ਸਾਡੇ ਪਿੱਛੇ ਖੇਤ ਲੱਗਦਾ ਏ, ਇਹ ਖੇਤ ਵਾਲੇ ਹਰਾਸ਼ਮੈਂਟ ਕਰ ਰਹੇ ਹੈ। ਮਤਲਬ ਇਹ ਮੇਰੀ ਜਗ੍ਹਾ ਏ, ਉਹ ਕਹਿੰਦੇ ਸਾਡੇ ਮੁਤਾਬਕ ਸਾਡੇ ਹਿਸਾਬ ਦੇ ਨਾਲ ਵੀ ਇਹ ਕੰਧ ਤੂੰ ਸਿਰੇ ਲੈਂਟਰ ਤੱਕ ਲਾ।
ਕਿੰਨਾ ਸਮਾਂ ਹੋ ਗਿਆ ਇਦਾਂ?
ਇਹ 10 ਸਾਲ ਹੋ ਗਏ ਭਾਜੀ।
10 ਸਾਲ ਇੰਨੀ ਕੰਧ ਨੂੰ ਹੋ ਗਏ?
ਹਾਂਜੀ, 10 ਸਾਲ ਹੋ ਗਏ ਸਾਡੇ ਆ ਨੀਚੇ ਲੈਂਟਰ ਪਾਏ ਨੂੰ, ਉਦੋਂ ਦੀ ਅਸੀਂ ਇਹ ਬਾਉਂਡਰੀ ਵਾਲ ਕਰੀ ਹੋਈ ਹੈ ਜੀ। ਮੈਂ ਉਹ ਕਹਿੰਦੇ ਕੰਧ ਤੂੰ ਸਿਖਰ ਲੈਂਟਰ ਤੱਕ ਕਰ ਜੀ, ਕਹਿੰਦੇ ਬਿਲਕੁਲ ਵੀ ਸਾਡੇ ਕਿੰਨੀ ਦਿਖਣਾ ਨਹੀਂ ਚਾਹੀਦਾ ਤੂੰ।
ਕਿੱਥੇ ਤੱਕ ਕਰ ਕੰਧ?
ਮੈਂ ਉਹ ਪਤਾ ਨਹੀਂ ਜੀ, ਮੈਂ ਉਹੀ ਪੁੱਛ ਰਿਹਾ ਵੀ ਓਬਜੈਕਸ਼ਨ ਤਾਂ ਦੱਸ ਦਿਓ।
ਕਿਉਂ? ਕੋਈ ਕਾਰਨ ਤਾਂ ਬਾਈ ਦੱਸਿਆ ਹੋਣਾ, ਕੋਈ ਵਜ੍ਹਾ ਦੱਸੀ ਹੋਣੀ।
ਕਾਰਨ ਕੁਛ ਨਹੀਂ ਦੱਸ ਰਹੇ। ਕੱਲ੍ਹ ਪੰਚਾਇਤ ਮੈਂਬਰ ਭੇਜੇ ਸੀਗੇ ਜੀ, ਉਹ ਕਹਿੰਦੇ ਵੀ ਤੁਸੀਂ ਇਹ ਕੰਧ ਇੱਦਾਂ ਰੱਖ ਨਹੀਂ ਸਕਦੇ। ਮੈਂ ਕਿਹਾ ਵੀ ਕਿੱਥੇ ਲਿਖਿਆ ਵੀ ਬੰਦਾ ਆਪਣੇ ਆਪਣੇ ਮਤਲਬ ਮਕਾਨ 'ਤੇ ਆਪਣੇ ਹਿਸਾਬ ਨਾਲ ਨਹੀਂ ਜੀ ਮਾਰ ਸਕਦਾ।
ਇਹ ਜਗ੍ਹਾ ਤੁਹਾਡੀ ਉਹ ਆ ਜਿੱਥੇ ਇਹ ਕੰਧ ਆ?
ਬਿਲਕੁਲ, ਇਹ ਕੰਧ ਵੀ ਸਾਡੀ ਆਪਣੀ ਹੈ ਬਿਲਕੁਲ ਜੀ, ਉਹਨਾਂ ਤੋਂ ਪਰਾਂ 1 ਇੰਚ ਵੀ ਬਾਹਰ ਨਹੀਂ, ਉਹ ਉਹਨਾਂ ਦਾ ਖੇਤ ਹੈ ਜੀ। ਕੱਲ੍ਹ ਥਾਣੇਦਾਰ ਸਾਹਿਬ ਨੇ ਮੈਨੂੰ ਇਹ ਦੱਸਿਆ, ਕਹਿੰਦੇ ਵੀ ਮੰਨ ਲਓ ਇਹ ਜਗ੍ਹਾ ਤੇਰੀ ਇਹੀ ਖੇਤ ਵਾਲਿਆਂ ਦੀ ਹੁੰਦੀ, ਤੇਰੀਆਂ ਧੀਆਂ ਭੈਣਾਂ ਬਿਨਾਂ ਚੁੰਨੀ ਤੋਂ ਕੰਮ ਕਰਦੀਆਂ ਤਾਂ ਤੈਨੂੰ ਕਿੱਦਾਂ ਲੱਗਦਾ? ਮੈਂ ਇੱਦਾਂ ਹੀ ਭਾਜੀ ਉਹਨਾਂ ਨੂੰ ਕਿਹਾ ਬਈ ਮੰਨ ਲਓ ਮੈਂ ਤੀਜੀ ਮੰਜ਼ਿਲ ਤੱਕ ਛੱਤੂੰਗਾ ਜੀ, ਫਿਰ ਵੀ ਤੁਸੀਂ ਮੈਨੂੰ ਕਹੋਗੇ? ਉਹ ਕਹਿੰਦੇ ਕਹੂੰਗੇ। ਮੈਂ ਕਹਿੰਦੇ ਭਾਵੇਂ ਤੂੰ ਰੱਬ ਤੱਕ ਛੱਤ ਲਾ, ਤੈਨੂੰ ਰੱਬ ਤੱਕ ਹੀ ਸਾਡੇ ਕਿੰਨੀ ਤੇ ਓਹਲਾ ਕਰਨੇ ਪੈਣਾ ਜੀ।
ਅਸੀਂ ਇਹਨਾਂ ਨੂੰ ਕਿਹਾ ਵੀ ਹਾਂ ਭਾਈ, ਤੁਸੀਂ ਦਰਵਾਜ਼ਾ ਇਹਨੂੰ ਬੰਦ ਕਰ ਦਿਓ।
ਇਹ ਕਿਹੜੇ ਕਾਨੂੰਨ ਦੇ ਤਹਿਤ ਤੁਸੀਂ ਕਿਹਾ ਜੀ? ਜਦੋਂ ਇਹ ਇੱਥੇ ਖੜੇ ਸੀ ਤੁਸੀਂ ਕੋਈ ਦਿੱਕਤ ਨਹੀਂ ਸੀ, ਹੁਣ ਛੱਤ ਤੇ ਖੜੋਗੇ ਕੋਈ ਦਿੱਕਤ ਨਹੀਂ, ਜੇ ਉੱਪਰ ਛੱਤਿਆ ਫਿਰ ਕੰਧ ਕਰਨੀ ਪੈਣੀ।
ਹਾਂਜੀ, ਹੁਣ ਫਿਰ ਕੰਧ ਰੱਬ ਤੱਕ ਬਾਉਂਡਰੀ ਕਰਨੀ ਓ ਪੈਣੀ ਆ।
ਇਹ ਕਹਿੰਦੇ ਜੀ ਸਾਨੂੰ ਜੇ ਕਹਿੰਦੇ 3 ਫਲੋਰ ਵੀ ਤੁਸੀਂ ਬਣਾਓਗੇ ਤਾਂ ਵੀ ਤੁਹਾਨੂੰ ਜੇ ਰੱਬ ਤੱਕ ਵੀ ਬਣਾਉਣੀ ਹੈ ਛੱਤ ਤੱਕ ਤਾਂ ਵੀ ਕੰਧਾਂ ਕਰਨੀਆਂ ਪੈਣਗੀਆਂ ਜੀ।
ਇਹ ਨਹੀਂ ਮੰਨੇ। ਇਸ ਤੋਂ ਬਾਅਦ ਚੌਂਕੀ ਹੈਗੀ ਹੈ, ਚੌਂਕੀ ਦੇ ਬਾਅਦ ਕੋਰਟ ਹੈਗੀ ਹੈ, ਜਿੱਦਾਂ ਮਰਜ਼ੀ ਆਪਣਾ ਕੇਸ ਲੜ ਲਓ, ਸਾਨੂੰ ਕੋਈ ਦਿੱਕਤ ਨਹੀਂ ਇਹ ਗੱਲ ਦੀ।
ਥਾਣੇਦਾਰ ਸਾਹਿਬ ਨੇ ਮਤਲਬ ਜੀ ਇੱਕ ਵੀ ਗੱਲ ਨਹੀਂ ਸੁਣਦੇ ਜੀ ਉਹ ਕਹਿੰਦੇ ਤੂੰ ਬਾਉਂਡਰੀ ਕਰ, ਤੂੰ ਕੰਧ ਕਰ, ਤੂੰ ਲੈਂਟਰ ਤੱਕ ਕਰ।
ਸਾਡੇ ਕੋਲ ਤਾਂ ਕੰਪਲੇਂਟ ਆਈ, ਅਸੀਂ ਤਾਂ ਬੁਲਾਣੇ ਆ।
ਕਹਿੰਦਾ ਮੈਂ ਤੁਹਾਡੇ ਕੋਲ ਪਰਚਾ ਕਰ ਦੂੰ, ਉਰੇ ਬੈਠੋ, ਸਾਨੂੰ ਘੰਟਾ ਖੱਜਲ ਖੁਆਰ ਕਰਕੇ ਬਿਠਾ
ਕਹਿੰਦੇ ਪਰਚਾ ਕਰ।
ਕਾਹਦਾ ਪਰਚਾ
ਵੀ ਇਹ ਤੁਸੀਂ ਬਾਤ ਨਹੀਂ ਕਰਦੇ।
ਅਸੀਂ ਇਹਨਾਂ ਨੂੰ ਨਾ ਬੁਲਾਈਏ, ਇਹ ਇੱਥੇ ਲੜ ਪੈਣ।
ਜੀ?
ਕੱਲ੍ਹ ਨੂੰ ਫਿਰ ਉਹਨਾਂ ਨੇ ਕਹਿਣਾ ਜੀ ਅਸੀਂ ਪੁਲਿਸ ਕੋਲ ਦਰਖਾਸਤ ਦਿੱਤੀ ਸੀ, ਸਾਡੀ ਪੁਲਿਸ ਨਹੀਂ ਆਈ, ਵੀ ਪੁਲਿਸ ਦੀ ਗਲਤੀ ਆ।
ਬਾਪੂ ਮੇਰੇ ਮਗਰ ਆਉਣ ਲੱਗਿਆ ਜੀ, ਇਹਨੂੰ ਧੱਕੇ ਨਾਲ ਬਿਠਾ ਲਿਆ ਉਹਨਾਂ ਨੇ ਕੁਰਸੀ 'ਤੇ ਜੀ। ਕਹਿੰਦੇ ਉਰੀ ਬੈਠ। ਫਿਰ ਇਹਨੂੰ ਸਾਈਨ ਨੂੰ ਕਹੀ ਗਏ, ਬਾਪੂ ਸਾਈਨਾਂ ਨੂੰ ਨਹੀਂ ਮੰਨਿਆ ਜੀ।
ਕਾਹਦੇ ਤੇ ਸਾਈਨ?
ਵੀ ਸਾਈਨ ਕਰੋ ਵੀ ਅਸੀਂ ਕੰਧ ਸਿਰੇ ਲਾਉਂਗੇ ਜੀ। ਮੈਂ ਉੱਥੋਂ ਮਤਲਬ ਉਹਨਾਂ ਨੂੰ ਕਹਿ ਤਾ, ਮੈਂ ਕਿਹਾ ਵੀ ਜਦੋਂ ਤੁਸੀਂ ਮੈਨੂੰ ਨਹੀਂ ਜੀਣ ਦੇਣਾ, ਉਰਾ ਮੇਰਾ ਕੋਈ ਅਧਿਕਾਰ ਨਹੀਂ, ਮੈਂ ਮਰ ਜਾਂਦਾ ਬਸ ਜਾ ਕੇ। ਜਦੋਂ ਤੁਸੀਂ ਜੀਣੇ ਨਹੀਂ ਦੇਣਾ ਮੈਨੂੰ, ਮੇਰੇ ਮੁਤਾਬਕ ਮੇਰੇ ਘਰ 'ਚ ਨਹੀਂ ਜੀਣ ਦੇਣਾ, ਮੈਂ ਮਰ ਜਾਂਦਾ ਜਾ ਕੇ।
ਤੁਸੀਂ ਤਾਂ ਇਹ ਕੰਧ ਇੱਥੇ ਨਹੀਂ ਕਰੀ ਹੋਈ, ਤੁਹਾਨੂੰ ਵੀ ਕਿਹਾ ਕਿਸੇ ਨੇ ਵੀ ਕੰਧ ਕਰੋ ਜੀ?
ਹਾਂਜੀ ਹਾਂਜੀ, ਪਹਿਲਾਂ ਜਦ ਮਕਾਨ ਬਣਾਉਣ ਲੱਗੇ ਤਾਂ ਜੀ ਸਾਨੂੰ ਵੀ ਕਿਹਾ ਸੀਗਾ ਵੀ ਕੰਧ ਉੱਪਰ ਚੱਕ ਲਓ ਜੀ ਸਿਰੇ। ਹਾਂਜੀ ਹਾਂ, ਫਿਰ ਸਾਨੂੰ ਮਜਬੂਰੀ ਨੂੰ ਉੱਪਰ ਚੱਕਣੀ ਪੈ ਗਈ ਸਿਰੇ। ਅਸੀਂ ਤਾਂ ਗੈਲਰੀ ਛੱਡੀ ਹੋਈ ਜੀ, ਤੁਸੀਂ ਦੇਖ ਸਕਦੇ ਜੀ ਪਿੱਛੇ ਗੈਲਰੀ। ਹਾਂਜੀ।
ਤੇ ਤੁਸੀਂ ਇਹ ਗੱਲ ਨਹੀਂ ਛੱਡੀ ਮਤਲਬ ਹੈ।
ਇਹ ਹਵਾ ਤੇ ਛੱਡੀ।
ਇਹ ਤੁਹਾਨੂੰ ਵੀ ਕਿਹਾ ਵੀ ਉੱਪਰ ਤੱਕ ਚੱਕੋ,
ਹਾਂਜੀ ਹਾਂਜੀ, ਸਾਨੂੰ ਵੀ ਹੋਇਆ ਸੀਗਾ ਜੀ ਵੀ ਉੱਪਰ ਤੱਕ ਸਿਰੇ ਲਾਓ, ਵੀ ਤੁਸੀਂ 5 ਫੁੱਟ ਜਾਂ 6 ਫੁੱਟ ਨਹੀਂ ਰੱਖ ਸਕਦੇ।
ਤੁਹਾਨੂੰ ਲੱਗਦਾ ਫਿਰ ਵੀ ਇਹ ਧੱਕਾ ਹੈ ਜਾਂ ਫਿਰ ਇਹ ਜਾਇਜ਼ ਗੱਲ ਆ?
ਧੱਕਾ ਹੀ ਹੈ ਜੀ।
ਬੀਤੇ ਦਿਨੀ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਨੇ ਸਟੇਜ ਤੋਂ ਆਪਣੇ ਮਿੱਤਰ ਕਰਮਜੀਤ ਅਨਮੋਲ ਨੂੰ ਬੁਲਾ ਕੇ ਕਿਹਾ ਕਿ ਗੀਤ ਗਾ ਮਗਦਾ ਰਹੀਂ ਸੂਰਜਾ ਕੰਮੀਆਂ ਦੇ ਵਿਹੜੇ। ਪਰ ਕੀ ਇਹ ਗੀਤ ਗਾਏ ਸਟੇਜਾਂ ਤੱਕ ਹੀ ਰਹਿਣਗੇ ਜਾਂ ਫਿਰ ਗਰਾਊਂਡ ਲੈਵਲ ਤੇ ਵੀ ਇਹਨਾਂ ਦਾ ਕੋਈ ਅਸਰ ਦੇਖੂਗਾ? ਇੱਕ ਕੰਮੀਆਂ ਦੇ ਵਿਹੜੇ ਹੀ ਖੜ੍ਹੇ ਆ, ਕੰਮ ਕਰਨ ਵਾਲੇ ਗਰੀਬ ਲੋਕ ਜਿਹੜੇ ਆਪਣਾ ਘਰ ਬਣਾ ਰਹੇ ਮਿਹਨਤ ਮਜ਼ਦੂਰੀ ਦੇ ਨਾਲ, ਥੱਲੇ ਪਾਇਆ ਸੀ ਤੇ ਹੁਣ ਉੱਤੇ ਪਹੁੰਚੇ ਆ। ਪਰ ਜਦੋਂ ਇਹ ਘਰ ਗਰਾਊਂਡ ਲੈਵਲ ਤੋਂ ਫਸਟ ਫਲੋਰ ਤੇ ਜਾਂਦਾ ਤਾਂ ਉਸ ਦੇ ਨਾਲ ਹੀ ਕੰਮੀਆਂ ਦੇ ਚਿੰਤਾਵਾਂ ਵੱਧ ਜਾਂਦੀਆਂ। ਇਹ ਚਿੰਤਾਵਾਂ ਕਿਹਨਾਂ ਨੇ ਇਹਨਾਂ ਨੂੰ ਦਿੱਤੀਆਂ, ਉਹ ਸਾਰੀ ਗੱਲਬਾਤ ਕਰਾਂਗੇ। ਬਾਈ ਜੀ, ਬਾਪੂ ਜੀ, ਕੀ ਨਾਂ ਤੁਹਾਡਾ, ਕੀ ਕੰਮ ਕਰਦੇ ਹੋ ਤੁਸੀਂ?
ਬਲਜੀਤ ਸਿੰਘ ਹੈ ਜੀ। ਦਿਹਾੜੀਦਾਰ ਹੈ ਜੀ।
ਮਜ਼ਦੂਰ।
ਹਾਂਜੀ, ਮਜ਼ਦੂਰੀ ਕਰਦੇ, ਮਿਹਨਤ ਕਰਕੇ ਅਸੀਂ ਸਾਰੇ ਮਿਹਨਤ ਕਰ ਆਪਣੀ ਮਕਾਨ ਬਣਾਉਂਦੇ ਅਤੇ ਆ ਬੱਚੇ ਪਾਲੇ, ਚਾਰ ਤਿੰਨ ਗੁੱਡੀਆਂ ਵਿਆਹੀਆਂ ਵੀ, ਬਾਕੀ ਆ ਮੁੰਡਾ ਪੜ੍ਹਾਇਆ, 12ਵੀਂ ਸਾਰੇ ਕਰਾਏ ਅਸੀਂ ਜੀ।
ਹੂੰ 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 ਤੇ ਮੁੰਡਾ ਪੜ੍ਹਾਇਆ। ਬਾਈ, ਕੀ ਕਰਦੇ ਹੋ?
ਮੈਂ ਭਾਜੀ ਏਸੀਆਂ ਦਾ ਕੰਮ ਕਰਦਾ ਰੋਪੜ, ਏਸੀ ਰਿਪੇਅਰ ਦਾ ਜੀ। ਹਾਂਜੀ ਹਾਂਜੀ।
ਤੇ ਹੁਣ ਮਸਲਾ ਕੀ ਬਣਿਆ ਤੁਹਾਡਾ ਅੱਜ?
ਮਸਲਾ ਭਾਜੀ ਇੱਦਾਂ ਹੈ, ਅਸੀਂ ਮੈਨੂੰ 10-15 ਦਿਨ ਤੋਂ ਇੱਦਾਂ ਹੀ ਸਾਡੇ ਪਿੱਛੇ ਖੇਤ ਲੱਗਦਾ ਏ, ਇਹ ਖੇਤ ਵਾਲੇ ਹਰਾਸ਼ਮੈਂਟ ਕਰ ਰਹੇ ਹੈ। ਮਤਲਬ ਇਹ ਮੇਰੀ ਜਗ੍ਹਾ ਏ, ਉਹ ਕਹਿੰਦੇ ਸਾਡੇ ਮੁਤਾਬਕ ਸਾਡੇ ਹਿਸਾਬ ਦੇ ਨਾਲ ਵੀ ਇਹ ਕੰਧ ਤੂੰ ਸਿਰੇ ਲੈਂਟਰ ਤੱਕ ਲਾ।
ਕਿਉਂ
ਪਤਾ ਨਹੀਂ ਜੀ ਉਹਨਾਂ ਨੂੰ ਕਿਉਂ ਓਬਜੈਕਸ਼ਨ ਹੈ ਜੀ।
ਇਹ ਤੁਸੀਂ ਹੁਣ ਕਦੋਂ ਪਾਣਾ ਸ਼ੁਰੂ ਕਰਿਆ ਇਹ ਮਕਾਨ? ਇੱਕ ਵਾਰ ਦਿਖਾ ਦਿਓ ਵੀਰ।
ਇਹ ਭਾਜੀ
ਮਕਾਨ ਇਹ ਜਿਹੜਾ ਤੁਸੀਂ ਬਣਾਉਣਾ ਸ਼ੁਰੂ ਕੀਤਾ ਉੱਪਰ ਫਸਟ ਫਲੋਰ ਦੇ ਉੱਤੇ, ਇਹ ਲੈਂਟਰ ਦੇ ਉੱਤੇ ਕੰਮ ਖੜਾ ਅਜੇ ਲੈਂਟਰ ਤਾਂ ਨਹੀਂ ਪਿਆ?
ਹਾਂਜੀ ਹਾਂਜੀ, ਨਹੀਂ ਸਰ, ਲੈਂਟਰ ਨਹੀਂ ਪਿਆ ਜੀ।
ਅੱਛਾ, ਲੈਂਟਰ ਪੈਣਾ ਅਜੇ।
ਹਾਂਜੀ ਹਾਂ, ਲੈਂਟਰ ਅਸੀਂ ਕੱਲ੍ਹ ਦੀ ਤਿਆਰੀ ਕਰੀ ਹੋਈ ਹੈ। ਕੱਲ੍ਹ ਦੀ ਇਹਨਾਂ ਨੇ ਸਾਡੇ 'ਤੇ ਪੁਲਿਸ ਕੰਪਲੇਂਟ ਕਰੀ ਹੋਈ ਹੈ ਜੀ। ਸਾਨੂੰ ਕੱਲ੍ਹ ਵੀ ਪੁਲਿਸ ਚੌਂਕੀ ਗਏ ਜੀ, ਉੱਥੇ ਇੰਚਾਰਜ ਸਾਹਿਬ ਵੀ ਮੈਨੂੰ ਕਹਿ ਰਹੇ ਆ ਤੂੰ ਕੰਧ ਕਰ। ਮੈਂ ਉਹ ਕਹਿੰਦੇ ਕੰਧ ਤੂੰ ਸਿਖਰ ਲੈਂਟਰ ਤੱਕ ਕਰ ਜੀ, ਕਹਿੰਦੇ ਬਿਲਕੁਲ ਵੀ ਸਾਡੇ ਕਿੰਨੀ ਦਿਖਣਾ ਨਹੀਂ ਚਾਹੀਦਾ ਤੂੰ।
ਕਿੱਥੇ ਤੱਕ ਕਰ ਕੰਧ?
ਮੈਂ ਉਹ ਪਤਾ ਨਹੀਂ ਜੀ, ਮੈਂ ਉਹੀ ਪੁੱਛ ਰਿਹਾ ਵੀ ਓਬਜੈਕਸ਼ਨ ਤਾਂ ਦੱਸ ਦਿਓ ਸਰ।
ਕਿਉਂ? ਜਦੋਂ ਇਹ ਤੁਸੀਂ ਉੱਪਰ ਛੱਤਣਾ ਨਹੀਂ ਸੀ ਸ਼ੁਰੂ ਕੀਤਾ, ਉੱਪਰ ਬਣਾਉਣਾ ਸ਼ੁਰੂ ਨਹੀਂ ਕੀਤਾ, ਉਦੋਂ ਇੱਥੇ ਕੀ ਸੀ?
ਹਾਂਜੀ, ਇੱਦਾਂ ਭਾਜੀ ਇਹ ਖਾਲੀ, ਬਿਲਕੁਲ ਖਾਲੀ ਪਿਆ ਤਾਂ ਸਿਰਫ ਇਹ ਅਸੀਂ ਬਾਊਂਡਰੀ ਕਰੀ ਹੋਈ ਸੀਗੀ ਬਸ ਜੀ। ਵੀ ਇਹ ਪਹਿਲਾਂ ਹੀ ਸੀ, ਇੰਨੀ ਕੁ ਪਹਿਲਾਂ ਹੀ ਸੀਗੀ ਆਲਰੇਡੀ।
ਇਹ ਕੰਧ ਪਹਿਲਾਂ ਹੀ ਸੀ? ਉਦੋਂ ਤੁਸੀਂ ਛੱਤ ਤੇ ਆਉਂਦੇ ਹੀ ਹੋਣੇ ਆ।
ਬਿਲਕੁਲ ਜੀ ਬਿਲਕੁਲ, ਹਾਂਜੀ। ਉਰੇ ਅਸੀਂ ਕੂਲਰ ਡਾਹ ਕੇ ਜੀ ਉਰੀ ਪੈਂਦੇ ਸੌਂਦੇ ਸੀਗੇ।
ਉਦੋਂ ਛੱਤ ਤੇ ਤੁਸੀਂ ਆਉਂਦੇ ਸੀ, ਖੁੱਲੀ ਹਵਾ ਦਾ ਆਨੰਦ ਵੀ ਲੈਂਦੇ ਸੀ, ਕਿਸੇ ਨੂੰ ਕੋਈ ਇਤਰਾਜ਼ ਸੀ?
ਹਾਂਜੀ, ਕੋਈ ਇਤਰਾਜ਼ ਨਹੀਂ ਸੀਗਾ ਜੀ।
ਤੇ ਹੁਣ ਜਦੋਂ ਤੁਸੀਂ ਉੱਪਰ ਬਣਾਉਣਾ ਸ਼ੁਰੂ ਕੀਤਾ ਤਾਂ ਇਹੀ ਕੰਧ ਨੂੰ ਕਿਹਾ ਜਾ ਰਿਹਾ ਕਿ ਉੱਚੀ ਕਰ ਲਓ।
ਹਾਂਜੀ ਹਾਂਜੀ, ਉੱਚੀ ਕਰ ਦਿਓ ਜੀ, ਕਹਿੰਦੇ ਬਿਲਕੁਲ ਵੀ ਤੁਸੀਂ ਸੁੱਖ ਨਹੀਂ ਲੈਣਾ, ਸਾਡੇ ਹਿਸਾਬ ਦੇ ਮੁਤਾਬਕ ਸਾਡੇ ਮਤਲਬ ਮਾਇੰਡ ਦੇ ਹਿਸਾਬ ਨਾਲ ਤੁਸੀਂ ਇਹ ਕੰਧ ਕਰੋ ਉੱਪਰ।
ਕੋਈ ਕਾਰਨ ਤਾਂ ਬਾਈ ਦੱਸਿਆ ਹੋਣਾ, ਕੋਈ ਵਜ੍ਹਾ ਦੱਸੀ ਹੋਣੀ।
ਕਾਰਨ ਕੁਛ ਨਹੀਂ ਦੱਸ ਰਹੇ। ਕੱਲ੍ਹ ਪੰਚਾਇਤ ਮੈਂਬਰ ਭੇਜੇ ਸੀਗੇ ਜੀ, ਉਹ ਕਹਿੰਦੇ ਵੀ ਤੁਸੀਂ ਇਹ ਕੰਧ ਇੱਦਾਂ ਰੱਖ ਨਹੀਂ ਸਕਦੇ। ਮੈਂ ਕਿਹਾ ਵੀ ਕਿੱਥੇ ਲਿਖਿਆ ਵੀ ਬੰਦਾ ਆਪਣੇ ਆਪਣੇ ਮਤਲਬ ਮਕਾਨ 'ਤੇ ਆਪਣੇ ਹਿਸਾਬ ਨਾਲ ਨਹੀਂ ਜੀ ਮਾਰ ਸਕਦਾ?
ਇਹ ਜਗ੍ਹਾ ਤੁਹਾਡੀ ਉਹ ਆ ਜਿੱਥੇ ਇਹ ਕੰਧ ਆ?
ਬਿਲਕੁਲ ਬਿਲਕੁਲ, ਇਹ ਕੰਧ ਵੀ ਸਾਡੀ ਆਪਣੀ ਹੈ ਬਿਲਕੁਲ ਜੀ। ਉਹਨਾਂ ਤੋਂ ਪਰਾਂ 1 ਇੰਚ ਵੀ ਬਾਹਰ ਨਹੀਂ, ਉਹ ਉਹਨਾਂ ਦਾ ਖੇਤ ਹੈ ਜੀ ਉਹ।
ਤੁਸੀਂ ਦੱਸ ਰਹੇ ਹੋ ਵੀ ਇਹ ਕੰਧ ਪੁਰਾਣੀ ਇਦਾਂ ਹੀ ਹੋਈ ਹੋਈ ਸੀ, ਬਨੇਰਾ ਸੀ ਇਹ।
ਹਾਂਜੀ ਹਾਂਜੀ, 10 ਸਾਲ,
ਤੇ ਇਹ ਕਿੰਨਾ ਸਮਾਂ ਹੋ ਗਿਆ ਇਦਾਂ ਬਣੀ?
ਇਹ 10 ਸਾਲ ਹੋ ਗਏ ਭਾਜੀ।
10 ਸਾਲ ਇੰਨੀ ਕੰਧ ਨੂੰ ਹੋ ਗਈ।
ਹਾਂਜੀ, 10 ਸਾਲ ਹੋ ਗਏ ਸਾਡੇ ਆ ਨੀਚੇ ਲੈਂਟਰ ਪਾਏ ਨੂੰ, ਉਦੋਂ ਦੀ ਅਸੀਂ ਇਹ ਬਾਉਂਡਰੀ ਵਾਲ ਕਰੀ ਹੋਈ ਹੈ ਜੀ।
ਆਬਜੈਕਸ਼ਨ ਕੀ ਹੈ ਉਹਨਾਂ ਦਾ? ਕੋਈ ਗੱਲ ਤਾਂ ਕਹੀ ਹੋਊਗੀ ਬਾਈ।
ਕੁਛ ਨਹੀਂ ਦੱਸਿਆ ਜੀ ਉਹ ਥਾਣੇਦਾਰ ਸਾਹਿਬ ਨੇ, ਲੇਕਿਨ ਉਹਨਾਂ ਨੇ ਮੈਨੂੰ ਕੁਛ ਨਹੀਂ ਦੱਸਿਆ। ਕੱਲ੍ਹ ਥਾਣੇਦਾਰ ਸਾਹਿਬ ਨੇ ਮੈਨੂੰ ਇਹ ਦੱਸਿਆ, ਕਹਿੰਦੇ ਵੀ ਮੰਨ ਲਓ ਇਹ ਜਗ੍ਹਾ ਤੇਰੀ ਇਹੀ ਖੇਤ ਵਾਲਿਆਂ ਦੀ ਹੁੰਦੀ, ਤੇਰੀਆਂ ਧੀਆਂ ਭੈਣਾਂ ਬਿਨਾਂ ਚੁੰਨੀ ਤੋਂ ਕੰਮ ਕਰਦੀਆਂ ਤਾਂ ਤੈਨੂੰ ਕਿੱਦਾਂ ਲੱਗਦਾ?
ਹੂੰ ਹੂੰ
ਇੱਦਾਂ ਉਹਨਾਂ ਨੇ ਮਤਲਬ ਸੁਚੇਤ ਕਰਿਆ ਵੀ ਇਹਨਾਂ ਦਾ ਕਹਿਣ ਦਾ ਭਾਵ ਮਤਲਬ ਉਹਨਾਂ ਨੇ ਤਾਂ ਨਹੀਂ ਸਾਨੂੰ ਦੱਸਿਆ, ਥਾਣੇਦਾਰ ਸਾਹਿਬ ਦੇ ਕਹਿਣ ਦੇ ਮੁਤਾਬਕ ਵੀ ਉਹਨਾਂ ਦੀਆਂ ਅਸੀਂ ਧੀਆਂ ਭੈਣਾਂ ਨੂੰ ਬਿਨਾਂ ਚੁੰਨੀ ਤੋਂ ਦੇਖੂਗੇ,
ਹੂੰ ਅੱਛਾ, ਇਹ ਕਿਹਾ ਤੁਹਾਨੂੰ।
ਉਹਨਾਂ ਦੇ ਮੁਤਾਬਕ ਜਾਣੀ ਕਿ।
ਹੁਣ ਤੁਹਾਡਾ ਜਦੋਂ ਕੋਠਾ ਇਹ ਉੱਪਰ ਨਹੀਂ ਕੁਝ ਬਣਿਆ ਸੀ, ਉਦੋਂ ਤੁਸੀਂ ਆਉਂਦੇ ਸੀ, ਕਿਸੇ ਨੂੰ ਆਬਜੈਕਸ਼ਨ ਨਹੀਂ ਸੀ।
ਹਾਂਜੀ, ਕਿਸੇ ਨੂੰ ਕੋਈ ਭਾਜੀ ਇੱਦਾਂ ਸਾਰਿਆਂ।
ਹੋਰ ਕੋਠੇ ਜਿਹੜੇ ਬਣੇ ਹੋਏ ਆ ਦਿਖਾ ਦਿਓ ਅੱਗੇ ਆ ਕੇ ਕਿ ਹੋਰ ਕੋਈ ਡਬਲ ਨਹੀਂ ਛੱਤੇ ਹੋਏ, ਸਾਰਿਆਂ ਦੀ ਛੱਤ ਤੋਂ ਇਹ ਖੇਤ ਦਿਖਦੇ ਆ।
ਹਾਂਜੀ ਹਾਂਜੀ, ਕਿਸੇ ਨੂੰ ਭਾਜੀ ਅੱਜ ਤੱਕ ਕਿਸੇ ਨੂੰ ਇਤਰਾਜ਼ ਨਹੀਂ ਹੋਇਆ ਨਾ।
ਕਿਸੇ ਨੂੰ ਇਤਰਾਜ਼ ਹੈਗਾ? ਤੁਹਾਡੇ ਨਾਲ ਵੀ ਇੱਧਰ ਹੈਗਾ ਕੁਝ
ਹਾਂਜੀ, ਇੱਧਰ ਵੀ ਇੱਦਾਂ ਓਪਨ ਹੀ ਪਿਆ ਜੀ ਸਾਰਾ ਕੁਛ।
ਦਿਖਾ ਸਕਦੇ ਹੋ? ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰੀ ਜੇ ਬਾਂਹ ਘੁਮਾ ਕੇ ਦਿਖਾਇਆ ਜਾ ਸਕਦਾ ਕਿ ਨਾਲ ਕੀ ਪਿਆ, ਤਾਂ ਬਿਲਕੁਲ ਨਾਲ ਵੀ ਜਿਹੜਾ ਹੈਗਾ ਉਹ ਖਾਲੀ ਪਿਆ, ਉੱਥੋਂ ਵੀ ਕਿਸੇ ਨੂੰ ਇਤਰਾਜ਼ ਨਹੀਂ।
ਹਾਂਜੀ ਹਾਂਜੀ, ਆ ਬਿਲਕੁਲ ਓਪਨ ਪਿਆ, ਹਾਂਜੀ, ਖਾਲੀ ਪਿਆ, ਕਿਸੇ ਨੂੰ ਇਤਰਾਜ਼ ਨਹੀਂ ਭਾਜੀ।
ਉਹਨਾਂ ਨੂੰ ਨਹੀਂ ਕਿਹਾ ਕਿਸੇ ਨੇ ਵੀ ਪੂਰੀ ਉੱਪਰ ਤੱਕ ਕੰਧ ਚੱਕੋ ਆਪਣੀ?
ਮੈਂ ਸਰ ਕਹਿ ਲਿਆ ਜੀ, ਮੈਂ ਕੱਲ੍ਹ ਥਾਣੇਦਾਰ ਸਾਹਿਬ ਨੂੰ ਕਿਹਾ, ਮੈਂ ਸਰ ਮੈਂ ਆਪਣੇ ਸੁੱਖ ਵਾਸਤੇ ਰੱਖੀ ਹੈ, ਜੇ ਉਹਨਾਂ ਨੂੰ ਓਬਜੈਕਸ਼ਨ ਹੈ ਉਹ ਆਪਣੀ ਕੰਧ 'ਚ ਆਪਣੀ ਜਗ੍ਹਾ 'ਚ ਜੋ ਮਰਜ਼ੀ ਕਰ ਲਵੇ, ਮੈਨੂੰ ਮੈਂ ਸਿਰੇ ਤੱਕ ਚੱਕ ਲਵੇ ਜੀ, ਆਪਾਂ ਨੂੰ ਕੋਈ ਇਤਰਾਜ਼ ਨਹੀਂ ਸਰ।
ਜੇ ਉਹ ਕੰਧ ਉੱਪਰ ਚੱਕ ਲੈਣ ਤੁਹਾਨੂੰ ਇਤਰਾਜ਼ ਕੋਈ?
ਉਹਨਾਂ ਦੀ ਜਗ੍ਹਾ ਏ, ਮੈਂ ਉਹਨਾਂ ਦੀ ਜਗ੍ਹਾ 'ਚ ਇੰਟਰਫੇਅਰ ਬਿਲਕੁਲ ਵੀ ਨਹੀਂ ਕਰੂੰ, 1% ਵੀ ਨਹੀਂ ਕਰਦਾ ਜੀ।
ਹੂੰ
ਮੈਂ ਉਹਨਾਂ ਨੂੰ ਇਹ ਵੀ ਕਹਿ ਲਿਆ, ਇਹ 9 ਇੰਚ ਤੱਕ ਮੈਂ ਮਾਲਕ ਹੈ ਜੀ, ਹੱਦ ਤੱਕ, ਉਹ ਤੋਂ 1 ਇੰਚ ਵੀ ਵੱਧ ਆ ਮੇਰੇ 'ਤੇ ਜੋ ਵੀ ਕਾਨੂੰਨੀ ਕਾਰਵਾਈ ਹੁੰਦੀ ਹੈ ਤੁਸੀਂ ਕਰ ਸਕਦੇ ਆ।
ਹੂੰ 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 ਫਿਰ ਇਸ ਤੋਂ ਬਾਅਦ ਬਾਈ ਉੱਪਰ ਵੀ ਤਾਂ ਛੱਤ ਹੋਣੀ ਆ, ਉਹ ਵੀ ਉੱਪਰ ਉੱਥੇ ਵੀ ਕਿਹਾ ਤੁਹਾਨੂੰ ਵੀ ਬਨੇਰਾ ਉੱਪਰ 8-9 ਫੁੱਟ ਤੱਕ ਚੱਕ?
ਮੈਂ ਇੱਦਾਂ ਹੀ ਭਾਜੀ ਉਹਨਾਂ ਨੂੰ ਕਿਹਾ ਬਈ ਮੰਨ ਲਓ ਮੈਂ ਤੀਜੀ ਮੰਜ਼ਿਲ ਤੱਕ ਛੱਤੂੰਗਾ ਜੀ, ਫਿਰ ਵੀ ਤੁਸੀਂ ਮੈਨੂੰ ਕਹੋਗੇ?
ਹੂੰ
ਉਹ ਕਹਿੰਦੇ ਕਹੂੰਗੇ।
ਹੂੰ
ਮੈਂ ਕਹਿੰਦੇ ਭਾਵੇਂ ਤੂੰ ਰੱਬ ਤੱਕ ਛੱਤ ਲਾ, ਤੈਨੂੰ ਰੱਬ ਤੱਕ ਹੀ ਸਾਡੇ ਕਿੰਨੀ ਤੇ ਓਹਲਾ ਕਰਨੇ ਪੈਣਾ ਜੀ।
ਅੱਛਾ, ਜਦੋਂ ਇਹ ਇੱਥੇ ਖੜੇ ਸੀ ਤੁਸੀਂ ਕੋਈ ਦਿੱਕਤ ਨਹੀਂ ਸੀ, ਹੁਣ ਛੱਤ ਤੇ ਖੜੋਗੇ ਕੋਈ ਦਿੱਕਤ ਨਹੀਂ, ਜੇ ਉੱਪਰ ਛੱਤਿਆ ਫਿਰ ਕੰਧ ਕਰਨੀ ਪੈਣੀ।
ਹਾਂਜੀ, ਕੋਈ ਦਿੱਕਤ ਨਹੀਂ। ਹਾਂਜੀ, ਹੁਣ ਫਿਰ ਕੰਧ ਰੱਬ ਤੱਕ ਬਾਉਂਡਰੀ ਕਰਨੀ ਓ ਪੈਣੀ ਆ।
ਅੱਛਾ,
ਹਾਂਜੀ, ਇਹ 4 ਫੁੱਟ ਭਾਜੀ ਦੇਖੋ ਮੈਂ ਆਪਣੇ ਸੁੱਖ ਵਾਸਤੇ ਛੱਡੀ ਵੀ ਕੂਲਰ।
ਤੁਹਾਨੂੰ ਪੁਲਿਸ ਨੇ ਬਾਈ ਬੁਲਾਇਆ ਹੋਊਗਾ ਜਾਂ ਆਏ ਤੁਹਾਡੇ ਕੋਲ, ਕੋਈ ਕਾਨੂੰਨ ਤਾਂ ਸਮਝਾਇਆ ਹੋਊਗਾ ਵੀ ਇਹ ਕਾਨੂੰਨ ਹੈਗਾ ਕਿ ਨਹੀਂ ਹੈਗਾ?
ਹਾਂਜੀ, ਉਹ ਕਹਿੰਦੇ ਕਿਸੇ ਕਿੰਨੀ ਨੂੰ ਤੁਸੀਂ ਟਾਕੀ ਦਰਵਾਜ਼ਾ ਨਹੀਂ ਰੱਖ ਸਕਦੇ ਜੀ।
ਹੂੰ
ਉਹ ਕਹਿੰਦੇ, ਮੈਂ ਕਿਹਾ ਸਰ ਪਿੱਛੇ ਦਾ ਓਪਨ ਪਿਆ ਏ, ਖੇਤ ਹੈ ਜੀ ਉਹਨਾਂ ਦਾ।
ਹੂੰ
ਕਹਿੰਦੇ ਕਿਸੇ ਦੇ ਘਰ ਵੱਲ ਨੂੰ ਨਹੀਂ ਰੱਖ ਸਕਦੇ। ਮੈਂ ਉਹਨਾਂ ਦਾ ਪਹਿਲੀ ਗੱਲ ਘਰ ਨਹੀਂ, ਘਰ ਬਹੁਤ ਪਿੱਛੇ ਹਟ ਕੇ ਆ ਜੀ।
ਅਜਿਹੇ ਬਾਈ ਖਾਨੇ ਤਾਂ ਹੋਰ ਵੀ ਦੂਰ ਦਰਾਡੇ ਤੱਕ ਖੇਤਾਂ ਦੇ ਹੈਗੇ ਆ।
ਉਹ ਨਾਲੇ ਬਾਉਂਡਰੀ ਵਾਲ 'ਤੇ ਉਹਨਾਂ ਨੇ ਖੁੱਲ੍ਹੇ ਛੱਡੇ ਹੋਏ ਆ, ਅਸੀਂ ਤਾਂ ਫਿਰ ਵੀ 4 ਫੁੱਟ ਆਪਣੇ ਅੰਦਰ ਤੋਂ ਕਰ ਰਹੇ ਆ ਜੀ।
ਇੰਚਾਰਜ ਸਾਹਿਬ ਨੂੰ ਮੈਂ ਕੱਲ੍ਹ ਕਿਹਾ ਜੀ, ਮੈਨੂੰ ਫੋਨ ਆਇਆ, ਮੈਂ ਰੋਪੜ ਕੰਮ 'ਤੇ ਸੀਗਾ, ਆਪਣਾ ਮੁਨਸ਼ੀ ਸਾਹਿਬ ਦਾ ਫੋਨ ਆਇਆ, ਕਹਿੰਦੇ ਵੀ ਤੇਰੇ ਖਿਲਾਫ ਕੰਪਲੇਂਟ ਹੈ, ਵੀ ਤੂੰ ਕੰਮ ਰੋਕ। ਮੈਂ ਸਰ ਮੈਂ ਵੀ ਕਿੱਦਾਂ ਕੰਮ ਰੋਕ ਲੂੰਗਾ, ਮੇਰੇ ਲੈਂਟਰ 'ਤੇ ਕੰਮ ਪਹੁੰਚਿਆ ਹੋਇਆ ਏ, ਲੇਬਰ ਦਾ ਮੇਰਾ ਖਰਚਾ ਜੀ, ਸ਼ਟਰਿੰਗ ਦਾ ਖਰਚਾ ਮੈਨੂੰ ਕੌਣ ਦਊਂਗਾ ਜੀ? ਇਹੀ ਮੈਂ ਦਿਹਾੜੀਆਂ ਲਾ ਲਾ ਕੇ ਮਸੋਂ ਤਾਂ ਪਹੁੰਚਿਆ ਜੀ ਇੱਥੇ। ਠੀਕ ਹੈ ਜੀ। ਕਹਿੰਦੇ ਨਹੀਂ ਤੈਨੂੰ ਕੰਮ ਰੋਕਣੇ ਪੈਣਾ। ਮੈਂ ਸਰ ਨਹੀਂ ਰੋਕਣਾ ਜੀ ਮੈਂ ਕੰਮ।
ਤੁਹਾਡੇ ਪਿੰਡ ਦੀ ਪੰਚਾਇਤ ਤਾਂ ਹੋਣੀ ਹੈ, ਉਹਨਾਂ ਕੋਲ ਨਹੀਂ ਤੁਸੀਂ ਗੁਹਾਰ ਲਈ?
ਪੰਚਾਇਤ ਸਰ ਹੈਗੀ ਹੈ, ਪੰਚਾਇਤ ਤੁਹਾਨੂੰ ਪਤਾ ਪਿੰਡਾਂ 'ਚ ਮਾੜੇ ਮੋਟੇ ਮਤਭੇਦ ਹੁੰਦੇ ਆ ਜੀ। ਜਿਹੜੇ ਮੌਜੂਦਾ ਸਰਪੰਚ ਹੈ, ਮੇਰੇ ਕਿਸੇ ਗੱਲੋਂ ਉਹਨਾਂ ਨਾਲ ਮਤਭੇਦ ਹੈ ਜੀ। ਉਹ ਆਏ ਸੀਗੇ ਜ਼ਰੂਰ, ਮੈਂ ਉਹਨਾਂ ਨੂੰ welcome ਕਰਿਆ ਆਇਆਂ ਨੂੰ, ਉਹਨਾਂ ਨੂੰ ਕਿਹਾ ਮੌਕਾ ਦੇਖੋ। ਠੀਕ ਹੈ ਜੀ। ਉਹਨਾਂ ਨੇ ਮੌਕਾ ਦੇਖਿਆ, ਉਹ ਕਹਿੰਦੇ ਤੂੰ ਰੱਖ ਨਹੀਂ ਸਕਦਾ ਇੱਦਾਂ, ਵੀ ਕਾਨੂੰਨ ਨਹੀਂ ਹੈਗਾ। ਮੈਂ ਕਿਹਾ ਜਿਹੜਾ ਮੈਂ ਮਤਲਬ ਵੀ ਮਤਲਬ ਮੈਨੂੰ ਨਹੀਂ ਸੋਝੀ ਹੈ ਜੀ ਇੰਨੀ, ਵੀ ਤੁਸੀਂ ਦੱਸ ਦਿਓ ਮੈਨੂੰ, ਕਾਨੂੰਨ ਦਿਖਾ ਦਿਓ ਇੱਕ ਵਾਰ, ਵੀ ਨਹੀਂ ਕਾਨੂੰਨ ਮੈਂ ਤੁਹਾਡੇ ਨਾਲ ਸਿਰ ਮੱਥੇ ਆ, ਤੁਹਾਡੀ ਸਹਿਮਤੀ ਨਾਲ ਹੈ, ਮੈਂ ਕੰਧ ਚੱਕ ਲੂੰਗਾ ਜੀ। ਉਹ ਕੁਛ ਨਹੀਂ ਬੋਲੇ। ਬਸ ਪੰਚਾਇਤ ਮੈਂ ਜਦੋਂ ਕਹਿੰਦੇ ਤੂੰ ਕੰਧ ਕਰਨੀ, ਇੱਕੋ ਗੱਲ ਵਾਰ ਵਾਰ ਪੰਚਾਇਤ ਮੈਂਬਰ ਵੀ ਤੂੰ ਕੰਧ ਕਰਨੀ। ਮੈਂ ਨਹੀਂ ਸਰ ਕਰ ਸਕਦਾ, ਵੀ ਜੇ ਕਾਨੂੰਨ ਹੈ ਤਾਂ ਮੈਨੂੰ ਦਿਖਾ ਦਿਓ, ਮੈਂ ਕਰ ਲੂੰਗਾ। ਉਹ ਕਹਿੰਦੇ ਮਤਲਬ ਪੰਚ ਸਾਹਿਬ ਬੋਲੇ ਸਰਪੰਚ ਨੂੰ, ਸਰਪੰਚ ਨੇ ਮੈਨੂੰ ਬੁਲਾਇਆ ਨਹੀਂ। ਉਹ ਕਹਿੰਦੇ ਵੀ ਤੂੰ ਕਹਿੰਦੇ ਨਹੀਂ ਕਰਨੀ ਕੰਧ, ਮੈਂ ਨਹੀਂ ਕਰਨੀ। ਉਹ ਕਹਿੰਦਾ ਸਰਪੰਚ ਨੂੰ ਪੰਚ ਕਹਿੰਦਾ ਉਹਨਾਂ ਨੂੰ ਕਹਿ ਦੇ ਜਾ ਕੇ ਇਹ ਨਹੀਂ ਕਰਦਾ, ਆਪਣੀ ਕਾਰਵਾਈ ਕਰੇ ਜਿਹੜੀ ਕਰਨੀ। ਠੀਕ ਹੈ ਜੀ। ਉਹ ਉਰੇ ਤੋਂ ਚਲੇ ਗਏ, ਫਿਰ ਪੁਲਿਸ ਚੌਂਕੀ ਉਹਨਾਂ ਨੇ ਰਿਪੋਰਟ ਕਰਤੀ ਜੀ। ਕੱਲ੍ਹ ਸ਼ਾਮੀ 4 ਵਜੇ ਬੁਲਾਏ ਸੀਗੇ, ਮੈਂ ਜਾਣੀ ਕਿ ਕੰਮ 'ਤੇ ਸੀਗਾ, ਮੈਂ 6 ਵਜੇ ਪਹੁੰਚਿਆ ਉੱਥੇ। ਬਸ ਥਾਣੇਦਾਰ ਸਾਹਿਬ ਨੇ ਮਤਲਬ ਜੀ ਇੱਕ ਵੀ ਗੱਲ ਨਹੀਂ ਸੁਣਦੇ ਜੀ ਉਹ। ਉਹ ਕਹਿੰਦੇ ਤੂੰ ਬਾਉਂਡਰੀ ਕਰ, ਤੂੰ ਕੰਧ ਕਰ, ਤੂੰ ਲੈਂਟਰ ਤੱਕ ਕਰ।
ਉਹ ਸਾਨੂੰ ਸਭ ਪਤਾ ਕਿਆ ਕਹਿੰਦਾ ਜੀ, ਕਹਿੰਦਾ ਮੈਂ ਤੁਹਾਡੇ ਕੋਲ ਪਰਚਾ ਕਰ ਦੂੰ, ਉਰੇ ਬੈਠੋ, ਸਾਨੂੰ ਘੰਟਾ ਖੱਜਲ ਖੁਆਰ ਕਰਕੇ ਬਿਠਾ
ਹਾਂਜੀ ਹਾਂਜੀ। ਕਹਿੰਦੇ ਪਰਚਾ ਕਰ ਦੂੰਗਾ ਜੀ ਤੁਹਾਡੇ,
ਕਾਹਦਾ ਪਰਚਾ?
ਵੀ ਐ ਤੁਸੀਂ ਬਾਤ ਨਹੀਂ ਕਰਦੇ।
ਵੀ ਕੰਧ ਨਹੀਂ ਕਰਦੇ। ਮੈਂ ਉੱਥੋਂ ਸਰ ਉੱਠ ਕੇ ਆ ਗਿਆ ਜੀ। ਠੀਕ ਹੈ ਜੀ। ਮੇਰੇ ਬਾਪੂ ਮੇਰੇ ਮਗਰ ਆਉਣ ਲੱਗਿਆ ਜੀ, ਇਹਨੂੰ ਧੱਕੇ ਨਾਲ ਬਿਠਾ ਲਿਆ ਉਹਨਾਂ ਨੇ ਕੁਰਸੀ 'ਤੇ ਜੀ। ਕਹਿੰਦੇ ਉਰੀ ਬੈਠ। ਫਿਰ ਇਹਨੂੰ ਸਾਈਨ ਨੂੰ ਕਹੀ ਗਏ, ਬਾਪੂ ਸਾਈਨਾਂ ਨੂੰ ਨਹੀਂ ਮੰਨਿਆ ਜੀ।
ਕਾਹਦੇ ਤੇ ਸਾਈਨ?
ਵੀ ਸਾਈਨ ਕਰ ਵੀ ਅਸੀਂ ਆ ਸਿਰੇ ਲਾਉਂਗੇ।
ਵੀ ਸਾਈਨ ਕਰੋ ਵੀ ਅਸੀਂ ਕੰਧ ਸਿਰੇ ਲਾਉਂਗੇ ਜੀ, ਵੀ ਧੱਕੇ ਨਾਲ ਧੱਕਾਸ਼ਾਹੀ ਕਰਦੇ ਸੀਗੇ ਜੀ। ਉਹ ਤੋਂ ਬਾਅਦ ਮੈਂ ਬਿਲਕੁਲ ਵੀ ਨਹੀਂ, ਮੈਂ ਲੰਘਿਆ ਆ। ਮੈਂ ਉੱਥੋਂ ਮਤਲਬ ਉਹਨਾਂ ਨੂੰ ਕਹਿ ਤਾ, ਮੈਂ ਕਿਹਾ ਵੀ ਜਦੋਂ ਤੁਸੀਂ ਮੈਨੂੰ ਨਹੀਂ ਜੀਣ ਦੇਣਾ ਉਰਾ ਮੇਰਾ ਕੋਈ ਅਧਿਕਾਰ ਨਹੀਂ, ਮੈਂ ਮਰ ਜਾਂਦਾ ਬਸ ਜਾ ਕੇ। ਜਦੋਂ ਤੁਸੀਂ ਜੀਣੇ ਨਹੀਂ ਦੇਣਾ ਮੈਨੂੰ, ਮੇਰੇ ਮੁਤਾਬਕ ਮੇਰੇ ਘਰ 'ਚ ਨਹੀਂ ਜੀਣ ਦੇਣਾ, ਮੈਂ ਮਰ ਜਾਂਦਾ ਜਾ ਕੇ। ਉਹ ਤੋਂ ਬਾਅਦ ਮੈਂ ਪਹਿਲਾਂ ਉਹਨਾਂ ਨੂੰ ਉੱਥੇ ਰੋਪੜ ਕਿਹਾ ਜੀ ਫੋਨ 'ਤੇ, ਮੈਂ ਸਰ ਤੁਸੀਂ ਮੌਕਾ ਦੇਖ ਕੇ ਆਏ? ਕਹਿੰਦੇ ਅਸੀਂ ਨਹੀਂ ਮੌਕਾ ਦੇਖ ਕੇ ਆਏ। ਮੈਂ ਸਰ ਜਦੋਂ ਤੁਸੀਂ ਮੌਕਾ ਹੀ ਦੇਖ ਕੇ ਆਏ, ਤੁਸੀਂ ਇੱਕ ਵਾਰ ਜਾ ਕੇ ਤਾਂ ਆਓ, ਤੁਸੀਂ ਕਿਹਦੀ ਗੱਲ ਸੁਣੋਗੇ, ਉਹਨਾਂ ਦੀ ਸੁਣੋਗੇ ਕਿ ਮੇਰੀ ਸੁਣੋਗੇ? ਕਹਿੰਦਾ ਤੂੰ ਸਾਨੂੰ ਕਾਨੂੰਨ ਨਾ ਸਿਖਾ ਜੀ। ਮੈਂ ਕਿਹਾ ਮੈਂ ਇੱਕ ਵਾਰ ਤੁਸੀਂ ਮੌਕਾ ਦੇਖਿਆ, ਤੁਹਾਨੂੰ ਸਹੀ ਗਲਤ ਦਾ ਪਤਾ ਲੱਗ ਜਾਣਾ ਜੀ, ਫਿਰ ਆਪਾਂ ਉਹ ਤਾਂ ਹੀ ਗੱਲ ਕਹੀ ਜਾਵਾਂਗੇ। ਉਹਨਾਂ ਨੇ ਆਪਣੇ ਪੱਖ ਦੀ ਕਹੀ ਜਾਣੀ, ਮੈਂ ਆਪਣੀ ਪੱਖ ਦੀ ਕਹੀ ਜਾਣੀ, ਭਾਵੇਂ ਮੈਂ ਹੀ ਗਲਤ ਹੈ ਜੀ। ਤੁਸੀਂ ਇੱਕ ਵਾਰ ਮੌਕਾ ਦੇਖ ਆਓ।
ਹੁਣ ਤੁਹਾਨੂੰ ਬੁਲਾਇਆ ਫਿਰ ਪੁਲਿਸ ਨੇ ਬੁਲਾਇਆ?
ਮੇਰੇ ਕਹਿਣ 'ਤੇ ਸਰ ਇੱਕ ਵਾਰ ਵੀ ਮੌਕਾ ਦੇਖਣ ਨਹੀਂ ਆਏ।
ਕਹਿ ਗਏ ਤੇ ਜੀ ਵੀ 4 ਵਜੇ ਆਏ।
ਅੱਜ ਜਦੋਂ ਅਸੀਂ ਸਰੀਆ ਬੰਨ੍ਹਣ ਲੱਗ ਗਏ ਉੱਪਰ, ਇਹਨਾਂ ਨੇ ਜਾ ਕੇ ਪੰਚਾਇਤ ਤੋਂ ਸਾਈਨ ਕਰਾ ਕੇ ਕੁਛ ਆਪਣੀ ਐਪਲੀਕੇਸ਼ਨ ਦੇ ਆਏ ਇਹ, ਜਦੇ 15 ਮਿੰਟ ਦੇ ਵਿੱਚ ਪੁਲਿਸ ਆ ਗਈ।
ਉਰੇ। ਉਹ ਕਹਿੰਦੇ ਤੂੰ ਕੰਮ ਨਹੀਂ ਕਰਨਾ ਹੈਗਾ, ਤੂੰ ਕੰਮ ਰੋਕ। ਫਿਰ ਉਰੇ ਮਿਸਤਰੀ ਦਾ ਜੀ, ਸਾਡੇ ਮਿਸਤਰੀ ਨੂੰ ਧਮਕਾਉਣ ਲੱਗ ਗਏ, ਕਹਿੰਦੇ ਤੈਨੂੰ ਪਤਾ ਨਹੀਂ ਹੈਗਾ ਤੂੰ ਕਿੱਦਾਂ ਕੰਧਾਂ ਕਰ ਰਿਹਾ। ਮੈਂ ਉਹਨਾਂ ਨੂੰ ਕਿਹਾ ਸਰ ਵੀ ਜਿਨ੍ਹਾਂ ਨੇ ਤੁਹਾਡੇ ਮਤਲਬ ਕੰਪਲੇਂਟ ਸਰਪੰਚ ਨੇ ਵੀ ਕਰੀ ਹੈ, ਉਹਨੇ ਮਤਾ ਪਾਇਆ, ਉਹ ਸਰਪੰਚ ਦਾ ਘਰ ਬਿਲਕੁਲ ਸਾਹਮਣੇ ਆ, ਉਹਨੇ ਸਾਡੇ ਕੰਨੀ ਟਾਕੀ ਦਰਵਾਜ਼ੇ ਰੱਖੇ ਵੇ, ਗਲੀ ਦੇ ਵਿੱਚ 3 ਫੁੱਟ ਦਾ ਵਾਧਰਾ ਰੱਖਿਆ ਹੋਇਆ ਸਰਕਾਰੀ ਗਲੀ ਦੇ ਵਿੱਚ ਜੀ, ਠੀਕ ਹੈ ਜੀ। ਉਹ ਸਾਹਮਣੇ ਸਾਬਕਾ ਸਰਪੰਚ ਦਾ ਘਰ ਹੈ ਜੀ, ਉਹਨੇ ਇੱਦਾਂ ਹੀ ਮੇਰੇ ਵਾਂਗ ਸੇਮ ਕਰਿਆ ਹੋਇਆ ਉਹ ਸਾਹਮਣੇ ਜੀ।
ਚਿੱਟਾ ਘਰ ਦਿਖ ਰਿਹਾ ਜਿਹੜਾ।
ਹਾਂ, ਨਾ ਜਿਹੜਾ ਮਤਲਬ ਮੌਂਟੀ ਬਣੀ ਹੋਈ ਬਿਨਾਂ ਲਪਾਈ ਤੋਂ ਜੀ, ਉਹ ਸਾਬਕਾ ਸਰਪੰਚ ਦਾ ਗੁਰਦੀਪ ਸਿੰਘ ਦਾ ਹੀ ਘਰ ਹੈ। ਹਾਂ, ਉਹਨਾਂ ਨੇ ਵੀ ਸੇਮ ਮੇਰੇ ਵਾਂਗ ਇੱਦਾਂ ਹੀ ਬਾਊਂਡਰੀ 'ਤੇ 4 ਫੁੱਟ, ਠੀਕ ਹੈ ਜੀ, ਉਹ ਉੱਦਾਂ ਕਰਿਆ। ਉਹ ਦੇਖੋ ਜੀ, ਮੈਂ ਤਾਂ ਫਿਰ ਵੀ ਉਹਨਾਂ ਦੀ ਉੱਧਰ ਹੱਦ ਤੱਕ ਨਹੀਂ ਗਿਆ ਹੈਗਾ ਜੀ। ਬਸ ਇਹ ਗੱਲ ਹੈ ਜੀ।
ਹੁਣ ਤੁਹਾਨੂੰ ਪੁਲਿਸ ਨੇ ਬੁਲਾਇਆ?
ਹਾਂਜੀ, ਮੈਨੂੰ ਜਾਣੀ ਕਿ ਸੁਬਾਹ ਕਹਿ ਗਏ ਸੀਗੇ ਵੀ 4 ਵਜੇ ਚੌਂਕੀ ਪਹੁੰਚਣਾ ਤੁਸੀਂ। ਹਾਂਜੀ, ਉਹ
ਸੋ ਬਿਲਕੁਲ ਪੁਲਿਸ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰਦੇ ਆ ਇਹ ਕਿ ਕਿਹੜੇ ਕਾਨੂੰਨ ਦੇ ਤਹਿਤ ਇਸ ਵੀਰ ਨੂੰ ਅਜਿਹਾ ਕਰਨ ਲਈ ਕਿਹਾ ਜਾ ਰਿਹਾ। ਤਾਂ ਫਿਰ ਕੀ ਜੇਕਰ ਉੱਤੇ ਇੱਕ ਨਵਾਂ ਹੁਣ ਲੈਂਟਰ ਪੈ ਗਿਆ, ਉਧਰ ਵੀ ਫਿਰ ਇਸੇ ਤਰ੍ਹਾਂ ਕੰਧ ਚੱਕਣੀ ਪਊਗੀ? ਜੇ ਇੱਕ ਫਲੋਰ ਹੋਰ ਇਹ ਮਿਹਨਤ ਦੇ ਨਾਲ ਬਣਾਉਂਦਾ ਤਾਂ ਉੱਥੇ ਵੀ ਕੰਧਾਂ ਚੱਕਣੀਆਂ ਪੈਣਗੀਆਂ। ਸਾਰੇ ਘਰਾਂ ਨੂੰ ਆਪਣੇ ਜਿਹੜੇ ਜਿਨ੍ਹਾਂ ਦੀ ਪਿੱਠ ਇਹਨਾਂ ਖੇਤਾਂ ਵੱਲ ਲੱਗਦੀ ਆ, ਉਹਨਾਂ ਸਾਰਿਆਂ ਨੂੰ ਉੱਚੀਆਂ ਕੰਧਾਂ ਚੱਕਣੀਆਂ ਪੈਣਗੀਆਂ। ਇਹ ਕਿਸ ਤਰ੍ਹਾਂ ਦਾ ਕਾਨੂੰਨ ਹੈ? ਕਿਹਨੇ ਇਹ ਜੱਜਮੈਂਟ ਪਾਸ ਕੀਤੀ ਆ? ਕਿ ਉਹਨਾਂ ਕੋਲ ਇਸ ਗੱਲ ਦੇ ਅਧਿਕਾਰ ਵੀ ਹੈਗੇ ਆ ਜਾਂ ਨਹੀਂ ਹੈਗੇ? ਉਸ ਬਾਰੇ ਗੱਲਬਾਤ ਕਰਨ ਦੇ ਲਈ ਚੌਂਕੀ ਇੰਚਾਰਜ ਦੇ ਨਾਲ ਵੀ ਤੇ ਕੋਸ਼ਿਸ਼ ਕਰਾਂਗੇ ਪਿੰਡ ਦੇ ਸਰਪੰਚ ਸਾਹਿਬ ਜਿਹੜੇ ਹੈਗੇ ਉਹਨਾਂ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂ ਬਾਈ, ਇਹ ਜਿਹੜੀ ਇਸ ਸਾਈਡ ਤੋਂ ਹੁਣ ਤੁਹਾਡੀ ਕੰਧ, ਆਹ ਕੰਧ ਆ ਤੁਹਾਡੀ ਹੈ ਨਾ, ਇਹਦੇ ਨਾਲ ਬਿਲਕੁਲ ਤੁਸੀਂ ਛੱਡਿਆ ਹੋਇਆ।
ਹਾਂਜੀ, ਛੱਡਿਆ ਹੋਇਆ। ਹਾਂਜੀ, ਇਹ ਮੇਰੇ ਤਾਏ ਦੇ ਮੁੰਡੇ ਦਾ ਜੀ।
ਹਾਂ, ਹੁਣ ਇਹ ਘਰ ਕਿਹਦਾ? ਕਿੱਥੇ ਵੀਰ ਤੁਹਾਡਾ ਘਰ ਆ ਵੀਰ ਜੀ ਇਹ?
ਆ ਭਾਜੀ।
ਹਾਂਜੀ, ਮੇਰਾ ਜੀ ਵੀਰ ਜੀ।
ਤੁਸੀਂ ਤਾਂ ਇਹ ਕੰਧ ਇੱਥੇ ਨਹੀਂ ਕਰੀ ਹੋਈ, ਤੁਹਾਨੂੰ ਵੀ ਕਿਹਾ ਕਿਸੇ ਨੇ ਵੀ ਕੰਧ ਕਰੋ ਇੱਥੇ?
ਹਾਂਜੀ, ਪਹਿਲਾਂ ਜਦ ਮਕਾਨ ਬਣਾਉਣ ਲੱਗੇ ਤਾਂ ਸਾਨੂੰ ਵੀ ਕਿਹਾ ਸੀਗਾ ਵੀ ਕੰਧ ਉੱਪਰ ਚੱਕ ਲਓ ਜੀ ਸਿਰੇ।
ਅੱਛਾ,
ਹਾਂਜੀ ਹਾਂ, ਫਿਰ ਸਾਨੂੰ ਮਜਬੂਰੀ ਨੂੰ ਉੱਪਰ ਚੱਕਣੀ ਪੈ ਗਈ ਸਿਰੇ। ਅਸੀਂ ਤਾਂ ਗੈਲਰੀ ਛੱਡੀ ਹੋਈ ਜੀ, ਤੁਸੀਂ ਦੇਖ ਸਕਦੇ ਜੀ ਪਿੱਛੇ ਗੈਲਰੀ। ਹਾਂਜੀ
ਤੇ ਤੁਸੀਂ ਇਹ ਗੱਲ ਨਹੀਂ ਛੱਡੀ ਮਤਲਬ ਹੈ?
ਹਾਂਜੀ, ਇਹ ਹਵਾ ਵਾਸਤੇ ਛੱਡੀ ਹੋਈ।
ਹਾਂਜੀ ਹਾਂ, ਗੈਲਰੀ ਛੱਡੀ ਹੋਈ ਹੈ ਜੀ।
ਇਹ ਤੁਹਾਨੂੰ ਵੀ ਕਿਹਾ ਵੀ ਉੱਪਰ ਤੱਕ ਚੱਕੋ ਕੰਧ।
ਹਾਂਜੀ, ਸਾਨੂੰ ਵੀ ਹੋਇਆ ਸੀਗਾ ਜੀ ਵੀ ਉੱਪਰ ਤੱਕ ਸਿਰੇ ਲਾਓ, ਵੀ ਤੁਸੀਂ 5 ਫੁੱਟ ਜਾਂ 6 ਫੁੱਟ ਨਹੀਂ ਰੱਖ ਸਕਦੇ, ਸਿਰੇ ਲਾਓ ਜੀ ਇਹਨੂੰ।
ਪਰ ਹੁਣ ਤੁਸੀਂ ਇਹ ਛੱਤ ਤੇ ਖੜੇ ਹੋ ਬਈ, ਇੱਥੇ ਵੀ ਕਿਸੇ ਨੇ ਕਿਹਾ ਤੁਹਾਨੂੰ ਇਸ ਪਾਸੇ ਨੂੰ, ਇਸ ਪਾਸਾ ਦਿਖਾ ਦਿਓ, ਕਿ ਇੱਧਰ ਨੂੰ ਵੀ ਕਿਸੇ ਨੇ ਕਿਹਾ ਵੀ ਕੰਧ ਚੱਕੋ?
ਹਾਂਜੀ ਹਾਂ, ਸਿਰੇ ਆ ਲਵਾਈ ਹੋਈ ਜੀ, ਦੇਖੋ ਤੁਸੀਂ ਗੈਲਰੀ ਦੇ ਸਿਰੇ।
ਉੱਪਰ ਤਾਂ ਨਹੀਂ ਕਿਹਾ? ਉੱਪਰ ਖੜ ਕੇ ਤਾਂ
ਨਹੀਂ ਜੀ, ਉੱਪਰ ਦਾ ਤਾਂ ਕੋਈ ਦਿੱਕਤ ਨਹੀਂ ਸਾਨੂੰ ਕਿਹਾ ਹਜੇ ਫਿਲਹਾਲ ਅਸੀਂ ਉੱਪਰ ਪਾਇਆ ਨਹੀਂ ਨਾ ਹੈ, ਜਾਂ ਪਾਉਂਗੇ ਸ਼ਾਇਦ ਜਦ ਕਹਿ ਸਕਦੇ।
ਫਿਰ ਜਗ੍ਹਾ ਤਾਂ ਬਈ ਉਹੀ ਆ, ਬਰਾਬਰ ਹੀ ਇਹ ਵੀ ਬਰਾਬਰ ਨਾਲ।
ਜਗ੍ਹਾ ਤਾਂ ਉਹੀ ਹੈ ਜੀ, ਜਗ੍ਹਾ ਤਾਂ ਇਹਨਾਂ ਦੀ ਪਿੱਛੇ ਨੂੰ ਬਰਾਬਰ। ਹਾਂਜੀ, ਇਹ ਵੀ ਬਰਾਬਰ ਹੈ ਇਹਨਾਂ ਦੀ ਜੀ।
ਜੇ ਉੱਥੋਂ ਖੜ ਕੇ ਦੇਖਣਾ ਜਾਂ ਇੱਥੋਂ ਖੜ ਕੇ ਦੇਖਣਾ, ਗੱਲ ਤਾਂ ਇੱਕੇ ਬਰਾਬਰ ਹੋ ਗਈ।
ਇੱਕ ਬਰਾਬਰ ਜੀ, ਇੱਕ ਬਰਾਬਰ। ਹਾਂਜੀ, ਸਾਰੀ ਗੱਲ ਇੱਕ ਬਰਾਬਰ ਹੈ। ਉਰੇ ਤੋਂ ਵੀ ਦਿਖਦਾ ਹੀ ਹੈ, ਤੁਸੀਂ ਦੇਖ ਸਕਦੇ ਜੀ ਪਿੱਛੇ ਨਿਗਾਹ ਮਾਰ।
ਤੁਹਾਨੂੰ ਲੱਗਦਾ ਫਿਰ ਵੀ ਇਹ ਧੱਕਾ ਹੈ ਜਾਂ ਫਿਰ ਇਹ ਜਾਇਜ਼ ਗੱਲ ਆ?
ਧੱਕਾ ਹੀ ਹੈ ਜੀ ਇਹ ਤਾਂ, ਧੱਕਾ ਹੀ।
ਧੱਕਾ ਹੀ ਹੈ ਜੀ ਇਹ, ਜਾਇਜ਼ ਗਲਤ ਨਹੀਂ ਹੈਗੀ ਇਹ। ਜਿਹੜੀ 4 ਫੁੱਟ ਜਗ੍ਹਾ ਛੱਡੀ ਵੀ ਹੈ, ਇਹ ਮੁੰਡੇ ਛੱਡੀ ਹੋਈ ਹੈ ਆਪਣੀ ਜਗ੍ਹਾ 'ਚ, ਆਪਣੀ ਜਗ੍ਹਾ 'ਚ ਆਪਣਾ ਮਕਾਨ ਵੀ ਪਾ ਸਕਦੀ ਹੈ, ਲੈਟਰਿੰਗ ਬਾਥਰੂਮ ਨਾ ਬਣਾਈ ਅਸੀਂ ਕਿਆ ਨਹੀਂ ਕਰ ਸਕਦੇ ਆਪਣੀ ਜਗ੍ਹਾ 'ਚ ਅਸੀਂ? ਦੱਸੋ ਮੈਨੂੰ, ਤੁਸੀਂ ਪੱਤਰਕਾਰ ਹੋ, ਤੁਸੀਂ ਠੀਕ ਅੱਗੇ ਉੱਥੇ ਨਿਊਜ਼ 'ਚ ਦੇਣੀ ਹੈ ਤੇ ਆਪਣੀ ਜਗ੍ਹਾ 'ਚ, ਆਪਣੀ ਮਾਲਕੀ 'ਚ ਅਸੀਂ ਮਕਾਨ ਬਣਾ ਨਹੀਂ ਸਕਦੇ।
ਬਿਲਕੁਲ ਬਿਲਕੁਲ, ਇਹ ਵੀ ਘਰ ਬਿਲਕੁਲ ਨਾਲ ਲੱਗਦਾ ਤੇ ਇਸ ਪਾਸੇ ਦੀ ਜਿਹੜੀ ਹੈਗੀ ਆ ਉਹ ਕੰਧ ਆ। ਹਾਂਜੀ
ਹਾਂਜੀ ਹਾਂਜੀ, ਇਹ ਸਾਡੇ ਜਿਹੜੇ ਮੌਜੂਦਾ ਸਰਪੰਚ ਸਾਹਿਬ ਹੈ ਜੀ, ਇਹ ਉਹਨਾਂ ਦਾ ਘਰ ਹੈ। ਉਹਨਾਂ ਨੇ ਉਹ ਦੇਖੋ ਗਲੀ ਦੇ ਵਿੱਚ ਬਾਦਰਾ ਛੱਡਿਆ ਹੋਇਆ ਜੀ 2 ਫੁੱਟ ਦਾ, ਠੀਕ ਹੈ ਜੀ। ਉਹਨਾਂ ਦੇ ਟਾਕੀ ਦਰਵਾਜ਼ੇ ਹੈ। ਸਾਨੂੰ ਤਾਂ ਉਹਨਾਂ ਦਾ ਕੋਈ ਓਬਜੈਕਸ਼ਨ ਨਹੀਂ ਹੋਇਆ ਵੀ ਹਾਂਜੀ ਬਿਲਕੁਲ, ਇਹ ਮੌਜੂਦਾ
ਸਾਹਮਣੇ ਘਰ ਜਿਹੜਾ।
ਕਿਸੇ ਨੂੰ ਵੀ ਨਹੀਂ ਹੈਗਾ।
ਉਹਨਾਂ ਦਾ ਸਾਨੂੰ ਕੋਈ ਓਬਜੈਕਸ਼ਨ ਨਹੀਂ ਹੋਇਆ ਵੀ ਤੂੰ ਸਾਡੀਆਂ ਧੀਆਂ ਭੈਣਾਂ ਨੂੰ ਦੇਖੂੰਗਾ ਜੀ।
ਆਹ ਗਲੀ 'ਚ ਛੱਡਣੇ ਪੈਂਦੇ ਆ, ਸਾਰਾ ਕੁਛ ਛੱਡਣਾ ਪੈਂਦਾ ਹੈ।
ਅਸੀਂ ਬਿਲਕੁਲ ਵੀ ਇੱਦਾਂ ਦੇ ਕੋਈ ਮਤਭੇਦ ਨਹੀਂ ਕਰੇ, ਕਿਉਂਕਿ ਉਹਨਾਂ ਨੇ ਪਾਇਆ ਬਹੁਤ ਵਧੀਆ, ਆਪਣੀ ਮਿਹਨਤ ਨਾਲ ਪਾਇਆ ਜੀ। ਇੱਦਾਂ ਸਾਨੂੰ ਨਹੀਂ, ਇਹ ਸਰ ਪਤਾ ਨਹੀਂ ਸਾਡੇ ਨਾਲ ਕਿਉਂ ਕਿਆ ਚੱਕਰ ਹੈ, ਪਤਾ ਨਹੀਂ ਆਪਸੀ ਕੋਈ ਰੰਜਿਸ਼ ਹੈ, ਰੱਬ ਜਾਣੇ ਜੀ ਕਿਆ ਹੈ ਮਨ 'ਚ, ਪਤਾ ਨਹੀਂ।
ਸਰ ਪਿੰਡਾਂ 'ਚ ਆਮ ਚੱਲਦਾ ਆ ਗਿਆ ਇਹ, ਪਹਿਲੇ ਪੈਂਦੇ ਆਉਂਦੇ ਆ।
ਹਾਂਜੀ,
ਸੋ ਬਿਲਕੁਲ ਕੋਸ਼ਿਸ਼ ਕਰਦੇ ਹਾਂ ਕਿ ਉਸ ਪਾਸੇ ਵੱਲ ਜਾ ਕੇ ਸਰਪੰਚ ਸਾਹਿਬ ਦੇ ਨਾਲ ਵੀ ਗੱਲਬਾਤ ਕਰੀਏ ਤੇ ਚੌਂਕੀ ਇੰਚਾਰਜ ਸਾਹਿਬ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰੀਏ।
ਹਾਂਜੀ।
ਹਾਂਜੀ।
ਪਿੰਡ ਖੇੜੀ ਤੋਂ ਸਰਪੰਚ ਸਾਹਿਬ ਗੱਲ ਕਰ ਰਹੇ ਹੋ ਜੀ?
ਹਾਂਜੀ।
ਤੁਹਾਡਾ ਕੀ ਨਾਂ ਹੈ ਜੀ?
ਪਰਮਿੰਦਰ ਸਿੰਘ।
ਮੈਂ ਔਨ ਰਿਕਾਰਡ ਲੈ ਰਿਹਾ ਤੁਹਾਨੂੰ, ਤੁਹਾਡਾ ਪੱਖ ਲੈਣਾ ਸੀ ਤੁਸੀਂ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਤੇ ਜਾਣਨਾ ਮੈਂ ਇਹ ਚਾਹੁੰਦਾ ਕਿ ਇੱਕ ਪਰਿਵਾਰ ਨੇ ਸਾਨੂੰ ਇੱਥੇ ਸੱਦਿਆ, ਇੱਕ ਨੌਜਵਾਨ, ਤੁਹਾਡਾ ਨਾਂ ਕੀ ਵੀਰ?
ਠੀਕ ਹੈ ਜੀ।
ਗੁਰਵਿੰਦਰ ਸਿੰਘ।
ਗੁਰਵਿੰਦਰ ਸਿੰਘ ਨੇ ਜੀ, ਜਿਹਦਾ ਕਹਿਣਾ ਹੈ ਕਿ ਆਪਣੀ ਜਗ੍ਹਾ ਦੇ ਵਿੱਚ ਉਹ ਆਪਣਾ ਮਕਾਨ ਉੱਪਰ ਪਾ ਰਿਹਾ ਹੈ ਤੇ ਤੁਸੀਂ ਉਹਨੂੰ ਕੰਧ ਜਿਹੜੀ ਛੱਤ ਤੱਕ, ਲੈਂਟਰ ਤੱਕ ਕਰਨ ਦਾ ਹੁਕਮ ਸੁਣਾਇਆ ਜੀ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਉਹ ਦੱਸੋਗੇ ਤੁਸੀਂ ਕਿਹੜੇ ਕਾਨੂੰਨ ਦੇ ਤਹਿਤ ਇਹ?
ਦੇਖੋ, ਜਿਹੜਾ ਉਹਨਾਂ ਨੇ ਦੇਖੋ, ਕੋਈ ਵੀ ਪਾਰਟੀ ਸਾਨੂੰ ਕਹਿੰਦੀ ਹੈ ਵੀ ਹਾਂ ਇਹ ਇਹਨਾਂ ਨੇ ਸਾਡੇ ਵਾਸਤੇ ਵੀ ਦਰਵਾਜ਼ਾ ਰੱਖਤਾ ਜੀ।
ਹਾਂਜੀ,
ਅਸੀਂ ਇਹਨਾਂ ਨੂੰ ਕਿਹਾ ਵੀ ਹਾਂ ਭਾਈ ਤੁਸੀਂ ਦਰਵਾਜ਼ਾ ਇਹਨੂੰ ਬੰਦ ਕਰ ਦਿਓ।
ਇਹ ਕਿਹੜੇ ਕਾਨੂੰਨ ਦੇ ਤਹਿਤ ਤੁਸੀਂ ਕਿਹਾ ਜੀ?
ਨਹੀਂ, ਦਰਵਾਜ਼ਾ ਉਹਦੇ ਸਾਹਮਣੇ ਜਗ੍ਹਾ ਜੀ ਪਿੱਛੇ।
ਜਗ੍ਹਾ ਤਾਂ ਜੀ ਸਾਰੇ ਘਰਾਂ ਦੇ ਨਾਲ ਲੱਗਦੀ ਹੈ ਜੀ, ਉਹ ਪਿੱਛੇ ਹੋਰ ਵੀ ਕੋਠੇ ਹੈਗੇ ਆ ਜੀ।
ਦੇਖੋ, ਉਹ ਤਾਂ ਜੀ ਹੈ, ਅਸੀਂ ਤਾਂ ਦੇਖੋ ਜੇ ਬੰਦਾ ਕਿਸੇ ਨੇ ਸਾਨੂੰ ਆ ਕੇ ਕਿਹਾ ਏ ਵੀ ਹਾਂ ਭਾਈ ਸਾਡੀ ਜਗ੍ਹਾ ਦੇ ਵਿੱਚੋਂ ਦਰਵਾਜ਼ਾ ਰੱਖ ਰਿਹਾ, ਅਸੀਂ ਤਾਂ ਉਹ ਦੂਈ ਪਾਰਟੀ ਨੂੰ ਆ ਕੇ ਕਿਸੇ ਨੂੰ ਆ ਕੇ ਕਹਿਣਾ
ਹਾਂਜੀ, ਤੁਹਾਨੂੰ ਕਹੂਗਾ ਤਾਂ ਕੋਈ ਇਹ ਵੀ ਜੀ ਆ ਕੇ ਵੀ ਫਲਾਣੇ ਨੇ ਘਰ ਪਾ ਲਿਆ ਜੀ, ਢਾਹ ਦਿਓ ਜਾ ਕੇ, ਤੁਸੀਂ ਢਾਹ ਦੋਗੇ ਜਾਂ ਕਾਨੂੰਨ ਦੇਖੋਗੇ?
ਨਹੀਂ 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 ਨਹੀਂ, ਦੇਖੋ ਅਸੀਂ ਘਰ ਢਾਣੇ ਵਾਸਤੇ ਨਹੀਂ, ਅਸੀਂ ਇਹਨਾਂ ਨੂੰ ਸਿਰਫ ਕਿਹਾ ਹੈ, ਅਸੀਂ ਸਵੇਰੇ ਇਹਨਾਂ ਦੇ ਘਰ ਗਏ ਆ, ਘਰ ਜਾ ਕੇ ਇਹਨਾਂ ਨੂੰ ਕਿਹਾ ਵੀ ਭਾਈ ਉਹ ਸਰ ਦੇਖੋ, ਗੱਲ ਪਤਾ ਕੀ ਹੈ, ਕਾਨੂੰਨ ਦੇ ਬਾਹਰ ਅਸੀਂ ਬਿਲਕੁਲ ਨਹੀਂ ਜਾ ਸਕਦੇ।
ਕਾਨੂੰਨ ਦੇਖੋਗੇ ਜੀ ਤੁਸੀਂ? ਸਰ ਇੱਥੇ ਪਰ ਕਾਨੂੰਨ ਦਾ ਰਾਜ ਹੈ ਨਾ ਜੀ, ਕੋਈ ਕਾਨੂੰਨ ਤਾਂ ਦੇਖਿਆ ਜਾਊਗਾ, ਕੋਈ ਅਪੀਲ। ਹਾਂਜੀ ਹਾਂਜੀ
ਤੇ ਉਹਨਾਂ ਨੇ ਕਿਹਾ ਸੀ, ਇਹ ਕਹਿੰਦੇ ਕਿ ਅਸੀਂ ਤਾਂ ਵੀ ਬਣਾਉਣਾ ਹੈ, ਵੀ ਅਸੀਂ ਨਹੀਂ ਉਹ ਬੰਦ ਕਰਨਾ।
ਹਾਂਜੀ,
ਅਸੀਂ ਕਿਹਾ ਵੀ ਠੀਕ ਹੈ। ਅਸੀਂ ਇਹਨੂੰ ਫਾਲਤੂ ਕੋਈ
ਇਹ ਕਹਿੰਦੇ ਜੀ ਸਾਨੂੰ ਜੇ ਕਹਿੰਦੇ 3 ਫਲੋਰ ਵੀ ਤੁਸੀਂ ਬਣਾਓਗੇ ਤਾਂ ਵੀ ਤੁਹਾਨੂੰ ਜੇ ਰੱਬ ਤੱਕ ਵੀ ਬਣਾਉਣੀ ਹੈ, ਛੱਤ ਤੱਕ, ਤਾਂ ਵੀ ਕੰਧਾਂ ਕਰਨੀਆਂ ਪੈਣਗੀਆਂ ਜੀ।
ਨਹੀਂ ਨਹੀਂ ਨਹੀਂ, ਦੇਖੋ ਦੇਖੋ, ਗੱਲ ਏਦਾਂ ਹੈ, ਅਸੀਂ ਇਹਨਾਂ ਨੂੰ ਕਿਹਾ ਵੀ ਹਾਂ ਭਾਈ ਤੁਸੀਂ ਵੀ ਏਦਾਂ ਭਾਈ ਸਾਡੇ ਕੋਲੋਂ ਆਏ ਹੈ, ਵੀ ਉਹਨਾਂ ਨੇ ਗੱਲਬਾਤ ਕੀਤੀ ਹੈ ਵੀ ਹਾਂ ਭਾਈ ਅਸੀਂ ਚਲੇ ਗਏ, ਵੀ ਸਾਡੇ ਕੋਲ ਪੰਚਾਇਤ ਕੋਲ ਆਏ ਆ।
ਹੂੰ ਹਾਂਜੀ, ਹਾਂਜੀ, ਹੂੰ
ਚੱਲ ਮੈਂ ਸੀ, ਮੇਰੇ ਨਾਲ ਦੋ ਪੰਚ ਸੀ, ਅਸੀਂ ਜਾ ਕੇ ਗੱਲਬਾਤ ਕਰੀ ਇਹਨਾਂ ਨਾਲ। ਇਹ ਕਹਿੰਦੇ ਭਾਈ ਅਸੀਂ ਤਾਂ ਜੀ ਉਹ ਰੱਖਣਾ ਹੈ ਦਰਵਾਜ਼ਾ।
ਹਾਂਜੀ। ਤੁਸੀਂ ਇਹ ਹੁਕਮ ਸੁਣਾ ਦਿੱਤਾ ਜਿਹੜਾ ਜੀ, ਹੁਣ ਇਹਦੇ ਉੱਤੇ ਅਟਲ ਹੋ ਤੁਸੀਂ ਜਾਂ ਕਾਨੂੰਨ ਦੇ ਤਹਿਤ ਚੱਲੋਗੇ?
ਕਿੱਦਾਂ ਜੀ? ਨਹੀਂ ਨਹੀਂ ਨਹੀਂ, ਦੇਖੋ ਅਸੀਂ ਤਾਂ ਸਿਰਫ ਇਹਨਾਂ ਨੂੰ ਕਿਹਾ ਏ ਵੀ ਭਾਈ ਉਹ ਏਦਾਂ ਕਹਿੰਦੇ ਆ, ਨਹੀਂ ਕਰਨਾ ਠੀਕ ਹੈ, ਜੋ ਮਰਜ਼ੀ ਕਰੇ।
ਪਰ ਉਹ ਕਹਿੰਦੇ ਸਾਡੀ ਜਗ੍ਹਾ ਜੀ, ਸਾਡੀ ਮਲਕੀਅਤ ਆ, ਸਾਡਾ ਹੱਕ ਬਣਦਾ ਜੀ।
ਇਹ ਸਾਨੂੰ ਕੋਈ ਦਿੱਕਤ ਨਹੀਂ, ਇਹ ਨਹੀਂ ਮੰਨੇ, ਇਸ ਤੋਂ ਬਾਅਦ ਚੌਂਕੀ ਹੈਗੀ ਹੈ, ਚੌਂਕੀ ਦੇ ਬਾਅਦ ਕੋਰਟ ਹੈਗੀ ਹੈ, ਜਿੱਦਾਂ ਮਰਜ਼ੀ ਆਪਣਾ ਕੇਸ ਲੜ ਲਓ, ਸਾਨੂੰ ਕੋਈ ਦਿੱਕਤ ਨਹੀਂ ਇਹ ਗੱਲ ਦੀ।
ਠੀਕ ਹੈ ਜੀ, ਪਰ ਇਹ ਕਹਿੰਦੇ ਵੀ ਸਾਡੇ ਘਰ ਆ ਕੇ ਤੁਸੀਂ ਜਿਹੜੀਆਂ ਗੱਲਾਂ ਚੰਗਾ,
ਦੇਖੋ, ਸਾਨੂੰ ਕਿਸੇ ਦੂਏ ਪਿੰਡ ਦੇ ਮਾਮਲੇ ਵਿੱਚ ਕਿਸੇ ਨੇ ਕਿਹਾ ਸਾਨੂੰ ਵੀ ਏਦਾਂ ਕਰਕੇ ਅਸੀਂ ਪੰਚਾਇਤ ਦੇ ਤੌਰ ਸਰਪੰਚ ਦੇ ਤੌਰ ਤੇ ਅਸੀਂ ਗਏ ਉੱਥੇ ਉਹਨਾਂ ਦੇ
ਮਤਲਬ ਤੁਸੀਂ ਹੁਣ ਇਸ ਮਾਮਲੇ ਦੇ ਵਿੱਚ ਨਹੀਂ ਹੈਗੇ, ਇਹ ਪੁਲਿਸ ਕੋਲ ਜਾਣ ਪਰਿਵਾਰ ਜਾਂ ਫਿਰ ਅੱਗੇ ਕੋਰਟ ਵਿੱਚ ਜਾਣ, ਤੁਸੀਂ ਤੁਹਾਡਾ ਦਖਲ ਨਹੀਂ।
ਦੇਖੋ, ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਬੈਠ ਕੇ ਗੱਲਬਾਤ ਕਰਨੀ ਹੈ ਤਾਂ ਉਹਨਾਂ ਨੂੰ ਬੁਲਾ ਲਓ ਤੇ ਬੈਠ ਕੇ ਗੱਲਬਾਤ ਕਰ ਲਓ।
ਹਾਂਜੀ
ਠੀਕ ਹੈ, ਅਸੀਂ ਇਹਨਾਂ ਨੂੰ ਕਿਹਾ, ਇਹ ਕਹਿੰਦੇ ਵੀ ਸਾਡਾ ਤਾਂ ਭਾਈ ਇਹ ਹੈ ਵੀ ਅਸੀਂ ਤਾਂ ਵੀ ਦਰਵਾਜ਼ਾ ਇਹ ਰੱਖਣਾ ਹੀ ਹੈ, ਵੀ ਅਸੀਂ ਕੁਝ ਨਹੀਂ ਕਰਨਾ।
ਹਾਂਜੀ।
ਮੈਂ ਕਿਹਾ ਜੀ ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਕਰਨਾ ਵੀ ਕਰ ਲਓ, ਸਾਨੂੰ ਅਸੀਂ ਇਹ ਇੰਨੀ ਗੱਲ ਕਹਿ ਕੇ ਅਸੀਂ ਭਾਈ ਆਪਣਾ ਆ ਗਏ।
ਤੁਹਾਨੂੰ ਇਸ ਗੱਲ 'ਚ ਹੁਣ ਕੋਈ ਇਤਰਾਜ਼ ਨਹੀਂ ਜੀ?
ਹਾਂਜੀ,
ਤੁਹਾਨੂੰ ਇਸ ਗੱਲ 'ਚ ਹੁਣ ਕੋਈ ਇਤਰਾਜ਼ ਹੈ ਜਾਂ ਨਹੀਂ ਹੈ ਜੀ?
ਨਹੀਂ, ਦੇਖੋ, ਇਹ ਇੱਧਰ ਇਹਨਾਂ ਦਾ ਆਪਣਾ ਕਰਨਾ, ਕਾਨੂੰਨੀ ਕਾਰਵਾਈ ਕਰਨੀ ਇਹ ਕਰ ਲਵੇ, ਬਾਕੀ ਦੂਸਰੇ ਉਹ ਜ਼ਿੰਮੇਵਾਰੀਆਂ ਉਹਨਾਂ ਨੇ ਕਰਨੀ ਉਹ ਕਰ ਸਕਦੇ ਆ।
ਹਾਂਜੀ, ਫਿਰ ਪਰ ਕੰਮ ਤਾਂ ਕੋਰਟ ਰੋਕ ਸਕਦੀ ਹੈ ਨਾ, ਤੁਸੀਂ ਕੰਮ ਨਹੀਂ ਨਾ ਰੋਕ ਸਕਦੇ ਇਹਨਾਂ ਦਾ।
ਅਸੀਂ ਤਾਂ ਦੇਖੋ, ਅਸੀਂ ਤਾਂ ਕਹਿਣਾ ਹੁੰਦਾ ਇੱਕ, ਅਸੀਂ ਤਾਂ ਕਹਿ ਤਾ ਉਹਨਾਂ ਨੂੰ ਪਿੰਡ ਦੇ ਮਾਮਲੇ 'ਚ ਕਹਿ ਤਾ ਵੀ ਹਾਂ ਕੋਈ ਗੱਲ ਨਹੀਂ, ਵੀ ਹਾਂ ਜੇ ਇਹਨਾਂ ਨੇ ਸਾਡੀ ਨਹੀਂ ਮੰਨੀ ਕੋਈ ਗੱਲ ਨਹੀਂ, ਤੁਸੀਂ ਆਪਣਾ ਭਾਈ ਕੋਰਟ ਚਲੇ ਜਾਓ ਜਾਂ ਚੌਕੀ ਜਾਓ, ਥਾਣੇ, ਜਿੱਦਾਂ ਗੱਲਬਾਤ ਹੁੰਦੀ ਕਰ ਲਓ।
ਠੀਕ ਹੈ ਜੀ, ਬਹੁਤ ਸ਼ੁਕਰੀਆ ਜੀ ਆਪਣਾ ਪੱਖ ਰੱਖਣ ਲਈ, ਧੰਨਵਾਦ। ਸਰ ਸਤਿ ਸ਼੍ਰੀ ਅਕਾਲ ਜੀ, ਮੈਂ ਪੱਤਰਕਾਰ ਸਤਨਾਮ ਸਿੰਘ ਗੱਲ ਕਰ ਰਿਹਾ ਜੀ Punjabi Lok Channel ਤੋਂ। ਤੁਹਾਡਾ ਪੱਖ ਲੈਣਾ ਸੀ, ਤੁਹਾਨੂੰ ਔਨ ਰਿਕਾਰਡ ਲੈ ਰਿਹਾ ਸੀ ਜੀ।
ਹਾਂਜੀ।
ਪਿੰਡ ਖੇੜੀ ਤੋਂ ਇੱਕ ਮਾਮਲਾ ਹੈ ਜੀ, ਇੱਕ ਨੌਜਵਾਨ ਨੇ ਸਾਨੂੰ ਬੁਲਾਇਆ ਸੀ। ਉਹਨਾਂ ਦਾ ਕਹਿਣਾ ਹੈ ਜੀ ਕਿ ਅਸੀਂ ਇੱਕ ਮਕਾਨ ਉੱਪਰ ਛੱਤ ਰਹੇ ਹਾਂ ਤੇ ਸਾਨੂੰ ਪਿੱਛੇ ਕੰਧ ਕਰਨ ਲਈ ਜਬਰੀ ਕਿਹਾ ਜਾ ਰਿਹਾ ਤੇ ਸਾਨੂੰ ਥਾਣੇ ਤੋਂ ਹੀ ਇਸ ਦੇ ਬਾਰੇ ਜ਼ੋਰ ਪਾਇਆ ਜਾ ਰਿਹਾ ਜੀ।
ਹਾਂਜੀ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜੀ ਇਹਦੇ ਬਾਰੇ?
ਸਾਡੇ ਕੋਲ ਤਾਂ ਦਰਖਾਸਤਾਂ ਆਈਆਂ, ਉਹ ਕਹਿੰਦੇ ਵੀ ਸਾਡੀ ਜਗ੍ਹਾ 'ਚ ਨੂੰ ਇਹ ਟਾਕੀ ਰੱਖ ਰਹੇ ਆ, ਵੀ ਇਹਨਾਂ ਨੂੰ ਬੁਲਾਓ, ਨਹੀਂ ਤਾਂ ਅਸੀਂ ਰੋਕਣਾ ਹੈ, ਵੀ ਨਹੀਂ ਉੱਥੇ ਲੜਾਈ ਝਗੜਾ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ
ਹਾਂ, ਅਸੀਂ ਤਾਂ ਇਹਨਾਂ ਨੂੰ ਬੁਲਾਇਆ ਸੀਗਾ ਵੀ ਤੁਸੀਂ ਉੱਥੇ ਆਓ, ਅੱਜ 4 ਵਜੇ ਦਾ ਟਾਈਮ ਦਿੱਤਾ ਸੀ, ਅਜੇ ਤੱਕ ਆਏ ਨਹੀਂ ਇਹ।
ਜੀ।
ਹਾਂਜੀ।
ਸਰ ਇਹ ਕਹਿੰਦੇ ਆ ਕਿ ਸਾਨੂੰ ਬੰਦ ਕਰਨ ਲਈ ਜਬਰੀ ਕਿਹਾ ਜਾ ਰਿਹਾ, ਸਾਡਾ ਕੰਮ ਰੋਕਿਆ ਜਾ ਰਿਹਾ ਜੀ। ਸਰ ਇਹਨਾਂ ਨੂੰ ਅਧਿਕਾਰ ਨਹੀਂ ਹੈ ਇਹ ਕਿ ਆਪਣੇ ਪਿੱਛੇ ਨੂੰ ਜਿੱਥੇ ਇਹਨਾਂ ਦੀ ਪਹਿਲਾਂ ਹੀ 3 ਫੁੱਟ ਕੰਧ ਹੋਈ ਹੋਈ ਸੀ ਉਹ ਤੋਂ ਉੱਪਰ ਇਹ ਮਕਾਨ ਨਾ ਛੱਤ ਸਕਣ ਜੀ, ਕਿਉਂਕਿ ਬਾਕੀ ਸਾਰੇ ਘਰ ਵੀ ਇਸੇ ਤਰ੍ਹਾਂ ਕੋਠੇ ਜਿਹੜੇ ਹੈਗੇ ਆ ਵਿਹਲੇ ਪਏ ਆ, ਉਹ ਵੀ ਪਿੱਛੇ ਨੂੰ ਉਸੇ ਤਰ੍ਹਾਂ ਦੇਖ ਸਕਦੇ ਆ ਜਿਸ ਤਰ੍ਹਾਂ ਇਹਨਾਂ ਦੀ ਖਿੜਕੀ ਚੋਂ ਦੇਖਿਆ ਜਾ ਸਕਦਾ ਜੀ।
ਦੇਖੋ, ਅਸੀਂ ਇਹ ਗੱਲ ਨਹੀਂ ਕਹਿੰਦੇ, ਸਾਡੇ ਕੋਲ ਜਦੋਂ ਕੋਈ ਕੰਪਲੇਂਟ ਆਉਂਦੀ ਹੈ, ਅਸੀਂ ਤਾਂ ਉਹ ਬੁਲਾਉਣਾ ਹੈ ਬੰਦੇ ਨੂੰ, ਫੇਰ ਅਸੀਂ ਬੁਲਾਉਣਾ, ਫੇਰ ਉਹਦਾ ਪੱਖ ਸੁਣਨਾ।
ਹਾਂਜੀ ਜੀ ਜੀ।
ਹੁਣ ਗੱਲ ਇਹ ਹੈ, ਉਹ ਕਹਿੰਦਾ ਵੀ ਪਿੱਛੇ ਜੇ ਤਾਂ ਇਹਨਾਂ ਦੀ ਜਗ੍ਹਾ ਹੈਗੀ ਹੈ ਤਾਂ ਉੱਧਰ ਨੂੰ ਰੱਖ ਲਵੇ, ਵੀ ਸਾਡੇ ਖੇਤ ਹੈ, ਕੱਲ੍ਹ ਨੂੰ ਹੋਰ ਨੇ ਬਣਾਉਣੇ, ਉਹ ਵੀ ਰੱਖੂਗੇ।
ਹਾਂਜੀ।
ਗੱਲ ਤਾਂ ਇਹ ਹੈ ਵੀ ਗੰਦ ਮੰਦ ਸਿੱਟੂਗੇ।
ਹਾਂਜੀ।
ਸਾਡੇ ਕੋਲ ਤਾਂ ਕੰਪਲੇਂਟ ਆਈ, ਅਸੀਂ ਤਾਂ ਬੁਲਾਣੇ ਆ।
ਹਾਂਜੀ।
ਹਾਂ, ਇਹ ਗੱਲਬਾਤ ਆ।
ਪਰ ਜੀ ਗੰਦਮੰਦ ਸਿੱਟਿਆ ਗਿਆ ਜਾਂ ਸਿੱਟੂਗੇ ਦੇ ਉੱਤੇ ਹੀ ਕਾਰਵਾਈ ਕੀਤੀ ਜਾ ਰਹੀ ਹੈ
ਸਿੱਟੂਗੇ ਸਿੱਟੂਗੇ ਸਿੱਟੂਗੇ।
ਜੀ? ਤੇ ਇਹਦੇ ਉੱਤੇ ਤੁਸੀਂ ਕੀ ਕਾਨੂੰਨੀ ਕਾਰਵਾਈ ਸਮਝਦੇ ਹੋ ਸਰ ਕਿ ਇਸ ਮਸਲੇ 'ਚ ਹੋ ਸਕਦੀ ਇਹਨਾਂ ਦੇ ਉੱਤੇ, ਜਾਂ ਫਿਰ ਤੁਸੀਂ ਲੜਾਈ ਦੇ ਡਰ ਤੋਂ ਇਹਨਾਂ ਨੂੰ ਸੱਦ ਰਹੇ ਹੋ ਵੀ ਲੜਾਈ ਨਾ ਹੋਵੇ?
ਹਾਂ, ਅਸੀਂ ਤਾਂ ਲੜਾਈ ਦੇ ਡਰ ਤੋਂ ਸੱਦ ਰਹੇ ਆ।
ਅੱਛਾ ਜੀ, ਬਣਾਉਣ ਵਿੱਚ ਤੁਹਾਨੂੰ ਕੋਈ ਇਤਰਾਜ਼ ਨਹੀਂ ਜੀ?
ਪਹਿਲਾਂ ਸੁਣੋ ਸੁਣੋ ਪੱਤਰਕਾਰ ਸਾਹਿਬ ਸੁਣੋ, ਹੁਣ ਸਾਡੇ ਕੋਲ ਕੰਪਲੇਂਟ ਆ ਗਈ, ਅਸੀਂ ਇਹਨਾਂ ਨੂੰ ਨਾ ਬੁਲਾਈਏ, ਇਹ ਇੱਥੇ ਲੜ ਪੈਣ, ਕੱਲ੍ਹ ਨੂੰ ਫਿਰ ਉਹਨਾਂ ਨੇ ਕਹਿਣਾ ਜੀ ਅਸੀਂ ਪੁਲਿਸ ਕੋਲ ਦਰਖਾਸਤ ਦਿੱਤੀ ਸੀ, ਸਾਡੀ ਪੁਲਿਸ ਨਹੀਂ ਆਈ, ਵੀ ਪੁਲਿਸ ਦੀ ਗਲਤੀ ਆ।
ਜੀ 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 ਜੀ, ਬਿਲਕੁਲ ਦਰੁਸਤ ਗੱਲ ਤੁਹਾਡੀ।
ਠੀਕ ਹੈ ਨਾ ਗੱਲ?
ਹੂੰ ਹੂੰ ਜੀ, ਪਰ ਇਹ ਤੁਸੀਂ ਇਹ ਕਹਿ ਰਹੇ ਕਿ ਸਾਨੂੰ ਕੰਮ ਕਰਨ ਤੋਂ ਰੋਕਿਆ ਜਾ ਰਿਹਾ ਵੀ ਤੁਸੀਂ ਕੰਮ ਨਹੀਂ ਕਰਨਾ ਜਾਂ ਇਹ ਬੰਦ ਕਰ ਦਿਓ, ਲੈਂਟਰ ਇਹਨਾਂ ਦਾ ਪੈਣ ਦੇ ਉੱਤੇ ਤਿਆਰ ਹੈ, ਅਜਿਹੀ ਕੋਈ ਗੱਲ ਤਾਂ ਨਹੀਂ ਸਰ?
ਇਹ ਮਾਮਲਾ ਹੈ। ਹਾਂ ਬਿਲਕੁਲ ਹੀ ਨਹੀਂ ਹੈ ਕੋਈ ਵੀ।
ਜੀ।
ਇਹ ਤਾਂ ਹੁਣ ਬਹੁਤ ਕੁਝ ਕਹੂਗੇ, ਅਸੀਂ ਤਾਂ ਜੇ ਕੋਈ ਕਹਿੰਦਾ ਦੱਸੋ।
ਜੀ, ਕੋਈ ਕਾਰਵਾਈ ਕਰਨ ਦੀ ਪਰਚਿਆਂ ਦੀ ਵੀ ਗੱਲ ਹੋਈ ਹੈ ਕਿ ਅਸੀਂ ਪਰਚੇ ਪਾਵਾਂਗੇ ਤੁਹਾਡੇ ਦੇ ਉੱਤੇ ਜੇ ਤੁਸੀਂ ਨਹੀਂ ਇਸ ਤਰ੍ਹਾਂ ਕਰੋਗੇ?
ਨਹੀਂ, ਅਸੀਂ ਇਹ ਗੱਲ ਕਹੀ ਹੈ ਵੀ ਜੇ ਲੜੂਗੇ ਤਾਂ ਅਸੀਂ ਕਾਰਵਾਈ ਕਰਾਂਗੇ ਫਿਰ।
ਠੀਕ ਹੈ ਜੀ, ਜੇ ਲੜਾਈ ਤੋਂ ਬਚਾ ਰਹੇ ਤਾਂ ਫਿਰ ਕੋਈ ਦਿੱਕਤ ਨਹੀਂ।
ਬਿਲਕੁਲ।
ਠੀਕ ਹੈ ਜੀ, ਬਹੁਤ ਸ਼ੁਕਰੀਆ ਸਰ, ਤੁਸੀਂ ਆਪਣਾ ਪੱਖ ਦਿੱਤਾ ਜੀ, ਧੰਨਵਾਦ। ਜਿੱਥੇ ਇੱਕ ਪਾਸੇ ਸਰਪੰਚ ਸਾਹਿਬ ਦੇ ਨਾਲ ਗੱਲ ਕੀਤੀ, ਉਹਨਾਂ ਨੇ ਵੀ ਹੁਣ ਇਹੀ ਕਿਹਾ ਕਿ ਸਾਨੂੰ ਕੋਈ ਇਤਰਾਜ਼ ਨਹੀਂ, ਆਪਣਾ ਕੰਮ ਇਹ ਕਰ ਸਕਦੇ ਆ, ਪਰ ਇਹਨਾਂ ਦਾ ਇਲਜ਼ਾਮ ਕੁਝ ਹੋਰ ਹੈ, ਉਹਨਾਂ ਦੇ ਬਿਆਨ ਹੁਣ ਕੁਝ ਹੋਰ ਆ। ਤੇ ਦੂਜੇ ਪਾਸੇ ਪੁਲਿਸ ਵੱਲੋਂ ਵੀ ਇਹੀ ਪੱਖ ਆਇਆ ਕਿ ਸਾਨੂੰ ਕੋਈ ਇਤਰਾਜ਼ ਨਹੀਂ, ਜੇਕਰ ਆਪਣਾ ਕੰਮ ਕਰਨਾ ਚਾਹੁੰਦੇ ਤਾਂ ਕਰ ਸਕਦੇ ਆ, ਕਿਸੇ ਤਰ੍ਹਾਂ ਦੀ ਲੜਾਈ ਨਹੀਂ ਹੋਣੀ ਚਾਹੀਦੀ। ਭਾਈ ਲੜਾਈ ਚਾਹੁੰਦੇ ਹੋ ਤੁਸੀਂ?
ਭਾਈ ਅਸੀਂ ਤਾਂ ਗਰੀਬ ਬੰਦੇ, ਅਸੀਂ ਲੜ ਕੇ ਕਿਹਦੇ ਨਾਲ ਲੜਨਾ ਜੀ? ਇਹਦਾ ਸਾਨੂੰ
ਚੱਕ ਕੇ ਮਕਾਨ ਪਾ ਰਹੇ ਦਿਹਾੜੀਦਾਰ ਬੰਦੇ ਅਸੀਂ, ਸਭ ਨੂੰ ਪਤਾ ਹੀ ਆ, ਸਰਪੰਚ ਖੜਾ ਸਾਹਿਬ ਕਾ ਜੀ।
ਤੁਸੀਂ ਵੀ?
ਹਾਂਜੀ, ਕੰਮ ਕਰਦੇ ਆ, ਮੈਂ ਇਹਦੀ ਮਾਤਾ ਹਾਂ ਜੀ। ਹਾਂ, ਲੋਕਾਂ ਦੀ ਕੰਮ ਕਰ ਕਰਕੇ ਇਹਨਾਂ ਨੂੰ ਅੱਜ ਇੱਥੇ ਤੱਕ ਅਸੀਂ ਕਰਿਆ। ਨਹੀਂ ਹੋਰ ਕੋਈ ਸਾਡੇ ਕੋਲ ਕੋਈ ਆਮਦਨ ਨਹੀਂ ਜੀ। ਤਿੰਨ ਬੇਟੀਆਂ ਮੇਰੀਆਂ, ਇੱਕ ਬੇਟਾ। ਹਾਂਜੀ, ਅਸੀਂ ਕਿਸੇ ਤੋਂ ਫੜ ਫੜ ਕੇ ਗਵਾਹ ਬੈਠੇ।
ਕੋਈ ਲੜਾਈ ਦੀ ਆਸ਼ੰਕਾ ਇੱਥੇ ਹੈਗੀ ਹੈ?
ਸਰ, ਅਸੀਂ ਤਾਂ ਹੱਥ ਬੰਨ੍ਹ ਦਿੰਦੇ, ਕੋਈ ਵੀ ਥਾਣੇਦਾਰ ਸਾਹਿਬ ਆਏ, ਅਸੀਂ ਇਹ ਸਾਨੂੰ ਇਹਨਾਂ ਤੋਂ ਹੀ ਖਤਰਾ ਏ ਵੀ ਸਾਨੂੰ, ਕਿਉਂਕਿ ਇਹ ਕਹਿੰਦੇ ਸਾਨੂੰ ਧਮਕੀਆਂ ਜੀ ਮਿਸਤਰੀ ਨੂੰ ਵੀ ਦੇ ਰਹੇ ਹੈ, ਠੀਕ ਹੈ ਜੀ, ਤੂੰ ਕੰਮ ਨਹੀਂ ਕਰਨਾ, ਤੂੰ ਐਦਾਂ ਨਹੀਂ ਕਰਨਾ ਜੀ। ਉਹ ਮਿਸਤਰੀ ਨੂੰ ਮੈਂ ਮਿੰਨਤਾਂ ਕਰ ਕਰਕੇ ਲੈ ਕੇ ਆਉਂਦਾ ਘਰ ਤੋਂ ਜੀ, ਉਹ ਚਲੇ ਜਾਂਦੇ ਜੀ।
ਤੁਸੀਂ ਫਿਰ ਕੰਪਲੇਂਟ ਲਿਖਾਈ ਇਸ ਗੱਲ ਦੀ ਵੀ ਸਾਨੂੰ ਖਤਰਾ ਹੈ? ਤੁਸੀਂ ਵੀ ਕੰਪਲੇਂਟ ਦਿਓ ਆਪਣੇ ਵੱਲੋਂ।
ਚਲੋ ਕੋਈ ਨਹੀਂ ਸਰ, ਇਹ ਸਰ ਸਾਨੂੰ ਪਤਾ।
ਜੇ ਤੁਹਾਨੂੰ ਖਤਰਾ ਮਹਿਸੂਸ ਹੁੰਦਾ, ਤੁਹਾਡੇ ਕੋਲ ਅਧਿਕਾਰ ਹੈ ਪੁਲਿਸ ਕੋਲ ਜਾਣ ਦਾ ਬਾਈ, ਤੁਸੀਂ ਵੀ ਆਪਣਾ ਅਧਿਕਾਰ ਵਰਤੋ।
ਠੀਕ ਹੈ ਜੀ, ਕਿਉਂਕਿ ਥਾਣੇਦਾਰ ਸਾਹਿਬ ਨੇ ਸਰ ਸਾਡੀ ਗੱਲੇ ਨਹੀਂ ਸੁਣੀ, ਅੱਜ ਵੀ ਆਏ ਆ ਉਰੇ, ਅੱਜ ਮੇਰੀ ਗੱਲੇ ਨਹੀਂ ਸੁਣੀ।
ਪਰ ਉਹਨਾਂ ਨੇ ਹੁਣ ਤੁਹਾਡੇ ਸਾਹਮਣੇ ਕਿਹਾ ਨਾ ਵੀ ਸਾਨੂੰ ਕੋਈ ਇਤਰਾਜ਼ ਨਹੀਂ,
ਫਿਰ ਕਹਿਣ ਲੱਗ ਗਏ ਜੀ ਔਨ ਮਤਲਬ ਹੁਣ ਕੁਛ ਹੈ ਜੀ, ਜਦੋਂ ਅਸੀਂ ਜਾਂਦੇ ਉਦੋਂ ਕੁਛ ਹੈ ਜੀ। ਕੱਲ੍ਹ ਸਾਨੂੰ ਜ਼ਬਰਦਸਤੀ ਸਾਡੇ ਤੋਂ ਕਹਿੰਦੇ ਸਾਈਨ ਕਰੋ ਤੁਸੀਂ ਵੀ ਕੰਧ ਅਸੀਂ ਤੁਸੀਂ ਉੱਪਰ ਤੱਕ ਕਰੂੰਗੇ ਜੀ। ਅਸੀਂ ਮੈਂ ਉਹਦੇ ਅਸੀਂ ਮੰਨੇ ਨਹੀਂ ਹੈਗੇ ਜੀ ਸਾਈਨ ਕਰਨ।
ਸੋ ਬਿਲਕੁਲ ਇਲਜ਼ਾਮ ਕੁਝ ਹੋਰ ਹੈ, ਅੱਗਿਓਂ ਥਾਣੇਦਾਰ ਸਾਹਿਬ ਨੇ ਭਰੋਸਾ ਜਿਹੜਾ ਹੈਗਾ ਕੁਝ ਹੋਰ ਦਿੱਤਾ ਕਿ ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਸਿਰਫ ਲੜਾਈ ਦੇ ਕਰਕੇ ਇਹ ਚਾਹੁੰਦੇ ਹਾਂ ਕਿ ਲੜਾਈ ਨਾ ਹੋਵੇ। ਸੋ ਅਸੀਂ ਵੀ ਉਮੀਦ ਕਰਦੇ ਹਾਂ ਕਿ ਕਿਸੇ ਤਰ੍ਹਾਂ ਦੀ ਲੜਾਈ ਨਾ ਹੋਵੇ। ਜੇਕਰ ਕੋਈ ਕਾਨੂੰਨੀ ਕਾਰਵਾਈ ਬਣਦੀ ਆ ਤੇ ਦੋਨੇ ਧਿਰਾਂ ਕਾਨੂੰਨ ਦੇ ਰਸਤੇ ਜਾ ਕੇ ਆਪਣੀਆਂ ਸਮੱਸਿਆਵਾਂ ਦੇ ਨਾਲ ਨਜਿੱਠਣ। ਹੁਣ ਦੇਖਣਾ ਹੋਊਗਾ ਕਿ ਮਗਦਾ ਰਹੀ ਤੇ ਸੂਰਜਾ ਤੂੰ ਕਮੀਆਂ ਦੇ ਵਿਹੜੇ, ਸਰਕਾਰ ਜਿਸ ਤਰ੍ਹਾਂ ਇਸ ਗੱਲ ਦਾ ਸਟੇਜਾਂ ਦੇ ਉੱਤੋਂ ਪ੍ਰਚਾਰ ਕਰਦੀ ਹੈ, ਤਾਂ ਇਹਨਾਂ ਕਮੀਆਂ ਦੇ ਮਸਲਿਆਂ ਦਾ ਕੋਈ ਹੱਲ ਹੋਊਗਾ ਜਾਂ ਫਿਰ ਇਹ ਮਸਲੇ ਇਸੇ ਤਰ੍ਹਾਂ ਲਟਕੇ ਰਹਿਣਗੇ, ਇਹ ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦਾ ਸਤਨਾਮ ਸਿੰਘ, punjabi lok channel.